ਮੈਂ ਮੋਹਾਲੀ ਤੋਂ ਹਾਂ।
ਹਾਂਜੀ।
ਮੈਨੂੰ ਬਲੋਕੇਜ ਸੀਗੀ।
ਸੀਗੀ ਤੁਹਾਨੂੰ ਬਲੌਕ?
ਹਾਂ, ਮਤਲਬ ਨੱਬੇ ਪਰਸੈਂਟ।
ਨੱਬੇ ਪਰਸੈਂਟ ਬਲੌਕੇਜ ਸੀ ਤੇ ਹੁਣ?
ਮੈਨੂੰ ਹੁਣ ਮਤਲਬ ਬਿਲਕੁਲ ਠੀਕ ਹੈ, ਕੋਈ ਸਾਹ ਨਹੀਂ ਚੜ੍ਹਦਾ ਮੈਨੂੰ, ਕੋਈ ਦਿੱਕਤ ਨਹੀਂ ਆਉਂਦੀ, ਨਾ ਪੈਣ ਦੀ, ਨਾ ਸੌਣ ਦੀ, ਨਾ ਤੁਰਨ ਦੀ, ਬਿਲਕੁਲ ਠੀਕ ਹੈ ਮੈਂ।
ਐਂ ਲੱਗਦਾ ਜਵਾਨ ਹੋ ਗਈ ਦੁਬਾਰਾ।
ਹਾਂ, ਮੈਂ ਕਹਿੰਦਾ ਇੰਨੀ ਗਰਮੀ ਹੁਣ ਵੀ ਵੀਹ ਕਿਲੋਮੀਟਰ ਤੁਰੂੰਗਾ।
ਹਾਰਟ ਅਟੈਕ ਦਾ ਜਿਹੜੀ ਸ਼ੁਰੂਆਤ ਹੈ, ਹਾਰਟ ਦੇ ਮਰੀਜ਼ ਦੀ ਬਣਨ ਦੀ ਸ਼ੁਰੂਆਤ ਕੀ ਹੁੰਦੀ ਹੈ?
ਹਾਂ, ਹਾਂ,
ਕਿ ਜਦੋਂ ਬੰਦਾ ਕੈਸਟਰੋਲ ਵਧਣ ਲੱਗ ਜੇ, ਜ਼ਿਆਦਾਤਰ ਲੋਕ ਧਿਆਨ ਨਹੀਂ ਦਿੰਦੇ, ਇਹਨੂੰ ਰੋਗ ਹੀ ਨਹੀਂ ਸਮਝਦੇ।
ਧਿਆਨ ਨਹੀਂ,
ਹੌਲੀ ਹੌਲੀ ਉਹ ਕਲੌਡ ਬਣਨ ਲੱਗ ਜਾਂਦੇ ਆ। ਜਦੋਂ ਕਲੌਡ ਬਣਨਗੇ ਤਾਂ ਨਾਲ ਦੀ ਨਾਲ ਫਿਰ ਕਿਤੇ ਵੀ ਕੰਮ ਕਰ ਜਾਣਾ ਉਹਨੇ।
ਪਹਿਲੀ ਵਾਰ 'ਚ ਫਰਕ ਲੱਗ
ਥੋੜ੍ਹਾ ਲੱਗਦਾ ਫਰਕ ਇਹਦਾ ਦਰਦ ਘੱਟ ਹੋਇਆ।
ਕੀ ਡਾਕਟਰ ਦੂਏ ਕੀ
ਡਾਕਟਰ ਕਹਿੰਦੇ ਸੀ ਵੀ ਐਂਜੀਓਗ੍ਰਾਫੀ ਕਰਨੀ ਪੈਣੀ ਹੈ ਤੇ ਸਟੰਟ ਦੇ ਚਾਂਸ ਆ, ਵੀ ਸਟੰਟ ਪਾਉਣਾ ਪਊਗਾ।
ਹਾਂ, ਤੇ ਹੁਣ
ਹੁਣ ਥੋੜਾ ਮਹਿਸੂਸ ਕਰਦੇ ਆ ਵੀ ਰਾਤ ਰਾਤ ਮਹਿਸੂਸ ਕਰਦੇ।
ਹਾਰਟ ਪ੍ਰੋਬਲਮ ਸੀ, ਚੌਂਹਠ ਪਰਸੈਂਟ ਬਲੋਕੇਜ ਸੀ।
ਤੇ ਹੁਣ ਠੀਕ?
ਹੁਣ ਠੀਕ ਆ।
ਚੈੱਕ ਕਰਵਾਇਆ?
ਚੈੱਕ ਕਰਾਉਣਾ ਅਗਲੇ ਹਫਤੇ।
ਅਗਲੇ ਹਫਤੇ।
ਵਾਲੇ ਤੋਂ ਕਰਾਈ, ਚੌਂਹਠ ਪਰਸੈਂਟ ਸੀ।
ਫਗਵਾੜੇ ਸਟੰਟ ਕਹਿੰਦੇ, ਇੱਥੇ ਲੁਧਿਆਣੇ ਵਾਲੇ ਕਹਿੰਦੇ ਸੀ ਬਾਈਪਾਸ ਸਰਜਰੀ ਹੋਣੀ ਹੈ। ਫਿਰ ਘੁੰਮ ਫਿਰ ਕੇ ਦੇਖਿਆ ਨਾ, ਫਿਰ ਇੱਥੋਂ ਪਤਾ ਲੱਗਾ ਇੱਥੇ।
ਫਿਰ ਪਤਾ ਲੱਗਿਆ।
ਹਾਂਜੀ।
ਯਾਨੀ ਤੁਸੀਂ ਆਏ ਹੋ, ਕਿੰਨਵੀਂ ਵਾਰ ਆਏ ਹੋ?
ਮੈਂ ਆਹ ਚੌਥੀ ਵਾਰੀ ਆਇਆ।
ਚੌਥੀ ਵਾਰ। ਕਾੜਾ ਕਿੰਨੀ ਵਾਰ ਪੀ ਲਿਆ?
ਇਹ ਚੌਥਾ ਹੀ ਕਾੜਾ ਹੈ।
ਅੱਛਾ, ਚੌਥਾ ਹੀ ਕਾੜਾ।
ਹਾਂਜੀ।
ਲੱਗਦਾ ਕਿ ਚੌਥੀ ਕਾੜੇ ਕਾੜੇ 'ਚ ਹੈ ਕੋਈ ਗੱਲਬਾਤ ਕਿ ਐਵੇਂ ਗੱਲਾਂ?
ਪਹਿਲੇ ਤੋਂ ਜਿੱਦਾਂ ਸ਼ੁਰੂ ਹੋ ਜਾਂਦਾ ਹੈ, ਪਹਿਲੇ ਤੋਂ ਪਤਾ ਲੱਗ ਜਾਂਦਾ ਬੰਦੇ ਨੂੰ।
ਨਾੜਾ ਬਲੌਕ?
ਹਾਂਜੀ, ਹੁਣ ਤਾਂ ਠੀਕ ਹੈ।
ਹੁਣ ਠੀਕ ਨੇ?
ਹਾਂਜੀ।
ਕਿੰਨੀ ਵਾਰ ਆਏ?
ਅੱਠਵੀਂ ਨੌਵੀਂ ਵਾਰ।
ਅੱਠਵੀਂ ਨੌਵੀਂ ਵਾਰ।
ਅੱਠਵਾਂ ਨੌਵਾਂ ਕਾੜਾ ਹੈ।
ਹਾਂ।
ਹਾਂਜੀ, ਹੁਣ ਫਰਕ।
ਕਿੰਨੇ ਪਰਸੈਂਟ, ਕਿੰਨਾ ਕੁ ਫਰਕ ਸੀ ਪਹਿਲਾਂ? ਡਾਕਟਰ ਕੀ ਕਹਿੰਦੇ?
ਨਹੀਂ, ਉਦੋਂ ਤਾਂ ਕਹਿੰਦੇ ਸੀ ਸਟੰਟ ਪਵਾ ਲਓ, ਜਦੋਂ ਨਹੀਂ ਪਵਾਇਆ ਸੀ।
ਅੱਛਾ, ਤੁਸੀਂ ਪਵਾਇਆ ਨਹੀਂ?
ਹਾਂਜੀ। ਨਹੀਂ, ਹੁਣ ਠੀਕ ਹੈ ਬਿਲਕੁਲ ਜਿੱਦਾਂ।
ਮਨਾ ਕਰ। ਹੁਣ ਠੀਕ ਨੇ?
ਹਾਂਜੀ।
ਵੀ ਇੰਨੇ ਪੈਸੇ ਲੱਗ ਜਾਂਦੇ ਆ ਸਰਜਰੀ ਦੇ ਉੱਤੇ।
ਹਾਂਜੀ।
ਮਤਲਬ ਕਿ ਨਾਲ ਫੇਰ ਸਰੀਰ ਜਿਹੜਾ ਉਹ ਬੇਕਾਰ ਹੋ ਜਾਂਦਾ।
ਹਾਂ।
ਮੈਡੀਸਨ ਫੇਰ ਸਾਰੀ ਖਾਣੀ ਪੈਂਦੀ ਆ।
ਹਾਂ।
ਉਹਦੇ ਕਰਕੇ ਇਹ ਵੀ ਇਹ ਕਹਿੰਦੇ ਸਰਜਰੀ ਤੋਂ ਬਚਾਅ ਹੋ ਜਾਊਗਾ ਤੁਹਾਡਾ, ਬਲੋਕੇਜ ਤੁਹਾਡੀ ਅਸੀਂ ਖੋਲ ਦਾਂਗੇ, ਗਾਰੰਟੀ ਨਾਲ ਕਹਿੰਦੇ ਆ ਇਹ। ਦੇਖੋ ਹੁਣ ਕੀ ਫਰਕ ਪੈਂਦਾ ਸਾਨੂੰ, ਕਿਵੇਂ ਹੋਊਗਾ। ਅਸੀਂ ਦੂਸਰੀ ਵਾਰ ਜਾ- ਵਾਰ ਆਏ ਹਾਂ।
ਦੂਸਰੀ ਵਾਰ ਆਏ ਹੋ?
ਹਾਂਜੀ।
ਜਿਵੇਂ ਮੰਨ ਲਓ ਕਿਸੇ ਕੋਈ ਐਲੋਪੈਥੀ ਚੱਲ ਰਹੀ ਹੈ, ਕੋਈ ਹੋਰ ਪੈਥੀ ਦੀ ਦਵਾਈ ਚੱਲ ਰਹੀ ਹੈ, ਤਾਂ ਉਹਨਾਂ ਦੀ ਦਵਾਈ ਆਪਾਂ ਬੰਦ ਕਰਦੇ ਹਾਂ। ਕਈਆਂ ਦੀ ਬੰਦ ਜਮੀ ਕੀਤੀ ਹੁੰਦੀ ਆ, ਮੈਂ ਬਾਹਰ ਗੱਲ ਕੀਤੀ ਆ, ਕਈ ਦੀ ਚੱਲ ਵੀ ਰਹੀ ਆ ਨਾਲ ਨਾਲ ਵੀ। ਇਹਦੇ
ਕੀ ਹੈ, ਦੇਖੋ, ਜਿਨ੍ਹਾਂ ਦੀ ਤੁਰੰਤ ਅਸੀਂ ਕਿਸੇ ਦੀ ਐਲੋਪੈਥੀ ਦਵਾਈ ਬੰਦ ਨਹੀਂ ਕਰ ਸਕਦੇ, ਉਹਦਾ ਰਿਸਕ ਹੋ ਜਾਂਦਾ।
ਉਹ ਰਿਸਕ ਹੋ ਜਾਂਦਾ।
ਰਿਸਕ ਹੋ ਜਾਂਦਾ। ਐਲੋਪੈਥੀ ਦਵਾਈ ਇਹਨਾਂ ਨੂੰ ਸੇਫ ਰੱਖਦੀ ਹੈ।
ਮੈਂ ਤਾਂ ਬਹੁਤ ਲੋਕਾਂ ਨੂੰ, ਬੱਸ 'ਚ ਵੀ ਕੋਈ ਮਿਲਦਾ ਨਾ, ਮੈਂ ਇਹਨਾਂ ਦਾ ਜੇ ਮੇਰੇ ਕੋਲ ਉੱਪਰਲਾ ਲੇਬਲ ਹੁੰਦਾ ਨਾ, ਜੋ ਮੇਰੇ ਕੋਲ ਦੇ ਰੱਖਾ ਦਵਾਈ ਜਿਸ ਜਾਂਦੇ, ਮੈਂ ਉਹ ਵੀ ਦੇ ਦਿੰਦੀ ਵੀ ਇੱਥੇ ਜਾਓ, ਮੈਂ ਬਚ ਗਈ ਆਪ ਵੀ ਮਤ ਆਪਰੇਸ਼ਨ ਕਰਾਓ ਕੋਈ।
ਇਹ ਤਾਂ ਕਹਿੰਦੇ ਲੰਬੀ ਉਮਰ ਹੋਵੇ ਇਹਨਾਂ ਦੀ, ਲੋਕਾਂ ਦੀ ਜ਼ਿਆਦਾ ਤੋਂ ਜ਼ਿਆਦਾ ਸੇਵਾ ਕਰਨ।
ਇਹ ਕੁਦਰਤੀ ਤਰੀਕੇ ਨਾਲ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ ਨੇ, ਇਹ ਸਾਰੀਆਂ ਆਰਗੈਨਿਕ ਹੁੰਦੀਆਂ ਨੇ?
ਬਿਲਕੁਲ ਨੈਚੁਰਲੀ। ਇਹ ਤਾਂ ਆਰਗੈਨਿਕ ਆਪਾਂ ਇੱਕ ਹੀਲਾ ਕੀਤਾ ਹੋਇਆ ਗਾ।
ਕਿਸੇ ਨਾ ਕਿਸੇ ਤਰੀਕੇ ਨਾਲ ਬਚਾ ਕੇ।
ਹਾਂ, ਬਚਾ ਕੇ। ਹੁਣ ਵੀ ਆਪਾਂ ਜਾ ਰਹੇ ਹਾਂਗੇ ਵੀ ਇੱਧਰ ਹਿਮਾਚਲ ਕੰਨੀ ਦੇਖਾਂਗੇ, ਉੱਥੇ ਸਾਰਾ ਆਰਗੈਨਿਕ ਦੇ ਬਾਰੇ ਜਾਗਰੂਕ ਕਰਾਂਗੇ ਲੋਕਾਂ ਨੂੰ।
ਮੈਂ ਆਹ ਚੌਥੀ ਵਾਰੀ ਆਇਆ।
ਚੌਥੀ ਵਾਰ। ਕਾੜਾ ਕਿੰਨੀ ਵਾਰ ਪੀ ਲਿਆ?
ਇਹ ਚੌਥਾ ਹੀ ਕਾੜਾ ਹੈ।
ਅੱਛਾ, ਚੌਥਾ ਹੀ ਕਾੜਾ।
ਹਾਂਜੀ।
ਲੱਗਦਾ ਕਿ ਚੌਥੀ ਕਾੜੇ ਕਾੜੇ 'ਚ ਹੈ ਕੋਈ ਗੱਲਬਾਤ ਕਿ ਐਵੇਂ ਗੱਲਾਂ?
ਪਹਿਲੇ ਤੋਂ ਜਿੱਦਾਂ ਸ਼ੁਰੂ ਹੋ ਜਾਂਦਾ ਹੈ, ਪਹਿਲੇ ਤੋਂ ਪਤਾ ਲੱਗ ਜਾਂਦਾ ਬੰਦੇ ਨੂੰ।
ਉਹ ਕੋਈ ਨਹੀਂ, ਉੱਦਾਂ ਘਰੇ ਕੰਮ ਕੁਮ ਕਰਦੇ ਆ, ਸਾਰਾ ਰੰਗ ਰੂੰਗ ਦਾ ਸਾਰੀ ਦਿਹਾੜੀ ਲੱਗੇ ਰਹੀਦਾ, ਕੋਈ ਇਦਾਂ ਦਿੱਕਤ ਹੈ ਨਹੀਂ।
ਕੋਈ ਇਦਾਂ ਦੀ?
ਅੱਗੇ ਪਹਿਲਾਂ ਜਦੋਂ ਚੜ੍ਹਾਈ ਚੜ੍ਹਦੇ ਮਾਤਾ ਦੇ ਵੀ ਘੁੰਮੇ ਆ ਪਹਾੜਾਂ ਦੇ ਉੱਤੇ।
ਅੱਛਾ, ਮਾਤਾ ਦੇ ਵੀ ਘੁੰਮੇ, ਕੋਈ ਪਰਵਾਹ ਨਹੀਂ?
ਕੋਈ ਪਰਵਾਹ ਨਹੀਂ।
ਪਹਾੜੀ ਪੂਹੜੇ ਚੜ੍ਹਨ ਵੇਲੇ ਕੋਈ ਦਿੱਕਤ ਨਹੀਂ ਆਈ? ਕੀ ਦਿੱਕਤ ਆਉਂਦੀ ਸੀ ਹਾਰਟ ਨੂੰ?
ਦਰਦ ਹੁੰਦਾ ਸੀ, ਆਹ ਚੀਜ਼ ਤੇ ਆਹ ਦਰਦ ਹੁੰਦਾ ਸੀ।
ਹਾਂ।
ਵੀ ਮੇਰੇ ਤੋਂ ਥੋੜਾ ਜਿਹਾ ਤੁਰਿਆ ਵੀ ਨਹੀਂ ਜਾਂਦਾ।
ਤੁਰਿਆ ਵੀ ਨਹੀਂ ਜਾਂਦਾ?
ਨਾ, ਜਦੋਂ ਮੈਂ ਇਹਨਾਂ ਕੋਲ ਆਈਆਂ, ਪੁੱਛ ਲਓ, ਮੇਰੇ ਤੋਂ ਗੱਲ ਵੀ ਨਹੀਂ ਹੁੰਦੀ ਸੀ ਇਹਨਾਂ ਨਾਲ। ਬਸ ਰੋਣਾ ਨਿਕਲ ਨਾ ਰੋਣਾ ਨਿਕਲ ਹੀ ਜਾਂਦਾ ਸੀ ਮੇਰਾ, ਆਪਦੇ ਆਪੇ ਰੋਣਾ ਨਿਕਲ ਹੀ ਜਾਂਦਾ ਹੁੰਦਾ ਸੀ।
ਤੇ ਹੁਣ?
ਹੁਣ ਠੀਕ ਆ।
ਇਹਨਾਂ ਨੇ ਵੱਧ ਪੈਸੇ ਤਾਂ ਨਹੀਂ ਲਏ ਜਿਵੇਂ ਹੁਣ ਤੁਸੀਂ ਗੱਲ?
ਨਾ ਨਾ।
ਨਹੀਂ ਨਹੀਂ, ਉਹਨਾਂ ਦੇ ਮੁਤਾਬਕ ਤਾਂ ਕੁਝ ਵੀ ਨਹੀਂ ਹੈ।
ਇਹ ਇਹ ਨੋਮੀਨਲ ਹੈ, ਕੋਈ ਗੱਲ ਨਹੀਂ।
ਹਾਂਜੀ।
ਇਹ ਕੋਈ ਚੱਕਰ ਨਹੀਂ?
ਨਹੀਂ, ਕੋਈ ਗੱਲ ਨਹੀਂ।
ਬੰਦਾ ਠੀਕ ਹੈ?
ਬੰਦਾ ਠੀਕ।
ਬਾਬਾ ਵੈਦ ਇਸ ਨੂੰ ਕਿਸ ਤਰੀਕੇ ਨਾਲ ਦੇਖਦਾ ਹੈ ਕਿ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਜਾਂ ਕਈ ਨਹੀਂ ਇਲਾਜ ਕਰਾਉਂਦੇ?
ਜਿਹੋ ਜਿਹਾ ਮਰੀਜ਼ ਹੁੰਦਾ ਨਾ, ਹੁਣ ਕਈ ਬਜ਼ੁਰਗ ਉਹਨਾਂ ਨੂੰ ਕਿਰਾਇਆ ਵੀ ਦੇ ਕੇ ਭੇਜਣਾ ਪੈਂਦਾ। ਹੁਣ ਇੱਕ ਆਉਂਦੇ ਆ ਜੋੜਾ, ਪਚੱਤਰ ਸਾਲ ਦੀ ਬੀਬੀ ਆ, ਪਚੱਤਰ ਕੁ ਸਾਲ ਦਾ ਹੀ ਬਾਪੂ ਆ, ਕਿਲਾ ਰਾਏਪੁਰ ਤੋਂ ਨਾ, ਉਹਨਾਂ ਦੇ ਔਲਾਦ ਨਹੀਂ ਹੈਗੀ। ਉਹਦਾ ਰੀਜ਼ਨ ਕੀ ਹੈ? ਹੁਣ ਉਹਨਾਂ ਨੂੰ ਪੈਨਸ਼ਨ ਹੀ ਮਿਲਦੀ ਹੈ।
ਕੱਲੀ ਪੈਨਸ਼ਨ?
ਪੰਦਰਾਂ ਪੰਦਰਾਂ ਸੌ।
ਹਾਂ।
ਉਹ ਤਿੰਨ ਹਜ਼ਾਰ ਤੇ ਤੁਸੀਂ ਦੱਸੋ ਗੁਜ਼ਾਰਾ ਹੁੰਦਾ?
ਯਾਨੀ ਤੁਸੀਂ ਉਰੇ ਤੱਕ ਵੀ ਸੋਚ ਲੈਂਦੇ ਹੋ।
ਦੇਖੋ, ਇਨਸਾਨੀਅਤ ਨਾਤੇ ਤਾਂ ਆਪਾਂ ਨੂੰ ਸੋਚਣਾ ਹੀ ਪੈਣਾ ਨਾ।
ਹੂੰ।
ਪੈਸੇ ਨੇ ਕਿਹੜਾ ਨਾਲ ਜਾਣਾ।
ਬਾਹਰ ਜਿਵੇਂ ਇਕੱਠ ਇਕੱਠ ਬਹੁਤ ਜ਼ਿਆਦਾ ਹੁੰਦਾ ਹੈ ਤੇ ਹਾਂ।
ਟੈਸਟ ਕਰਾਇਆ ਸੀ। ਨਾਲੀ ਬਲੌਕ ਆਈ ਹੈ।
ਕਿੰਨੀ ਵਾਰ ਆਏ ਹੋ?
ਅੱਠ ਨਵੀਂ।
ਉਹ ਬੱਲਾ, ਤੁਸੀਂ ਨੌਵੀਂ ਵਾਰ। ਮੈਂ ਹੁਣ ਜਿੰਨੇ ਵੀ ਇੰਟਰਵਿਊ ਕਰਕੇ ਆਇਆ ਨਾ, ਸਭ ਤੋਂ ਵੱਧ ਵਾਰ ਤੁਸੀਂ ਆਏ ਹੋ। ਹੁਣ ਤੁਸੀਂ ਮੈਨੂੰ ਸਹੀ ਦੱਸ ਸਕਦੇ ਹੋ ਕਿੰਨਾ ਕੁ ਫਰਕ, ਕਿੰਨੀ ਕੁ ਗੱਲ ਐ ਨਹੀਂ ਹੈਗਾ ਕਿ ਉਹਨਾਂ ਦਾ ਮੁੰਡਾ ਕੋਲ ਖੜਾ ਹੈ, ਉਹਨਾਂ ਕੰਨੀ ਦੇਖ ਦੇਖ ਕੇ ਕਹੀ ਜਾਓਗੇ, ਕਦੇ ਕੁਝ ਕਹਿ ਦੂਗਾ। ਨਾ ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਹੁਣੇ ਹੀ ਦੱਸ ਦਿਓ।
ਨਹੀਂ, ਠੀਕ ਆ।
ਹਾਂ, ਕੋਈ ਦਿੱਕਤ?
ਨਾ, ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੈਮ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਆ। ਤੁਸੀਂ ਵੇਖ ਸਕਦੇ ਹੋ ਕਿ ਬਾਬਾ ਕਲੀਨਿਕ ਲਿਖਿਆ ਹੋਇਆ ਹੈ। ਬੜੀ ਵੀਡੀਓਜ਼ ਤੁਸੀਂ ਵੇਖਦੇ ਹੋਵੋਗੇ ਇਹਦੇ ਇਹਨਾਂ ਦੀਆਂ, ਕਿਉਂਕਿ ਹਾਰਟ ਦੀਆਂ ਪ੍ਰੋਬਲਮ ਬਹੁਤ ਅੱਜ ਕੱਲ੍ਹ ਲੋਕਾਂ ਨੂੰ ਆ ਰਹੀ ਹੈ, ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਨਹੀਂ ਪਤਾ ਚੱਲਦਾ ਕਿ ਕਦੋਂ ਕੋਈ ਹਾਰਟ ਅਟੈਕ ਆ ਜਾਵੇ, ਕਦੋਂ ਮਿਨੀ ਹਾਰਟ ਅਟੈਕ ਆਉਂਦਾ ਹੈ, ਕਦੋਂ ਵੱਡਾ ਹਾਰਟ ਅਟੈਕ ਆਉਂਦਾ ਹੈ, ਕਦੋਂ ਮੌਤ ਹੋ ਜਾਂਦੀ ਹੈ। ਆਪਾਂ ਇਹਦਾ ਕੋਈ ਅਨੁਮਾਨ ਨਹੀਂ ਲਾ ਸਕਦੇ, ਪਰ ਫਿਰ ਬਚਾਅ ਦੇ ਤਰੀਕੇ ਬਹੁਤ ਜ਼ਰੂਰੀ ਹੁੰਦੇ ਨੇ। ਅੱਜ ਸਾਰੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬਾਬਾ ਭਾਜੀ ਨਾਲ ਵੀ ਗੱਲਬਾਤ ਕਰਾਂਗੇ ਸਾਰੀ ਕਿ ਕਿਵੇਂ ਤੇ ਕਿਉਂ ਇਹੋ ਜਿਹੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਕਿਉਂ ਇਦਾਂ ਦੀਆਂ ਦਿੱਕਤਾਂ ਆਉਂਦੀਆਂ ਨੇ। ਆਜੋ, ਤੁਹਾਨੂੰ ਅੰਦਰ ਲੈ ਚੱਲਦੇ ਹਾਂ। ਚਲੋ ਬਾਈ ਜੀ ਨਾਲ ਗੱਲ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਨਾਮ ਹੈ?
ਸਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਜੀਰੇ ਤੋਂ ਆਏ, ਡਿਸਟ੍ਰਿਕਟ ਫਿਰੋਜ਼ਪੁਰ।
ਫਿਰੋਜ਼ਪੁਰ ਤੋਂ?
ਹਾਂਜੀ।
ਇਹ ਕਿੰਨਵੀਂ ਵਾਰ ਆਏ ਹੋ ਉਰੇ?
ਦੂਜੀ ਵਾਰੀ ਆਏ ਜੀ।
ਦੂਜੀ ਵਾਰ?
ਹਾਂਜੀ।
ਇਹ ਫਿਰੋਜ਼ਪੁਰ ਤਾਂ ਇੰਨੀ ਦੂਰ ਹੈ, ਉਹ ਰਾਹ ਦੇ ਵਿੱਚ ਹਸਪਤਾਲ ਆਉਂਦੇ ਨੇ, ਡਾਕਟਰ ਆਉਂਦੇ ਨੇ, ਵੈਦ ਆਉਂਦੇ ਨੇ।
ਦੇਖਿਆ ਸੀਗਾ ਤੇ ਆ ਗਏ।
ਹਾਂ।
ਹਾਂ।
ਹੁਣ ਜਿਵੇਂ ਦੂਜੀ ਵਾਰ ਆਉਣ ਦਾ ਕੀ ਮਤਲਬ ਹੋਇਆ? ਪਹਿਲੀ ਵਾਰ 'ਚ ਫਰਕ ਲੱਗ
ਥੋੜਾ ਲੱਗਦਾ ਫਰਕ ਇਹਨਾਂ ਦਰਦ ਘੱਟ ਹੋਇਆ।
ਕੀ ਡਾਕਟਰ ਦੂਏ ਕੀ?
ਡਾਕਟਰ ਕਹਿੰਦੇ ਸੀ ਵੀ ਐਂਜੀਓਗ੍ਰਾਫੀ ਕਰਨੀ ਪੈਣੀ ਹੈ ਤੇ ਸਟੰਟ ਦੇ ਚਾਂਸ ਆ।
ਹਾਂ।
ਵੀ ਸਟੰਟ ਪਾਉਣਾ ਪਊਗਾ।
ਤੇ ਹੁਣ?
ਹੁਣ ਥੋੜਾ ਮਹਿਸੂਸ ਕਰਦੇ ਆ ਵੀ ਰਾਤ ਰਾਤ ਮਹਿਸੂਸ ਕਰਦੇ।
ਹੁਣ ਦਰਦ ਹੁੰਦਾ ਨਹੀਂ?
ਘ- ਘੱਟ ਹੁੰਦਾ।
ਘੱਟ ਹੁੰਦਾ।
ਹਾਂਜੀ ਹਾਂਜੀ।
ਤੇ ਉਹ ਵੀ ਸਾਹ ਜਿਹੜਾ ਸਾਹ ਤਾਂ ਨਹੀਂ ਚੜਦਾ ਸੀ?
ਸਾਹ ਕਿ ਚੜਦਾ ਥੋੜਾ ਘੱਟ ਚੜਦਾ। ਹੁਣ ਹਫਤੇ ਦੀ ਦਵਾਈ ਲੈ ਕੇ ਹਫਤੇ ਬਾਅਦ ਫੇਰ ਆਏ ਹੁਣ।
ਹੁਣ ਇੱਕ ਹਫਤੇ ਬਾਅਦ ਦੁਬਾਰਾ ਤੇ ਹੁਣ ਫਰਕ ਹੈਗਾ?
ਹਾਂ, ਦੁਬਾਰਾ ਤੋਂ ਆਏ। ਹਾਂਜੀ, ਇਹ ਫਰਕ ਹੈਗਾ।
ਆਪਾਂ ਸੌ ਚੋਂ ਕਿੰਨੇ ਪਰਸੈਂਟ ਮੰਨ ਕੇ ਚੱਲੀਏ?
ਹੁਣ ਦਸ ਨਹੀਂ ਤਾਂ ਪੰਦਰਾਂ ਪਰਸੈਂਟ ਹੈਗਾ ਸੰਭਾਵਨਾ ਹੈ, ਫਰਕ ਹੈਗਾ।
ਦਸ ਪਰਸੈਂਟ, ਪੰਜ ਪਰਸੈਂਟ? ਪੰਦਰਾਂ ਪਰਸੈਂਟ ਤੋਂ ਵੱਧ ਹੈਗਾ ਆ।
ਹਾਂਜੀ ਹਾਂਜੀ।
ਬਿਲਕੁਲ। ਬਾਈ ਜੀ, ਤੁਸੀਂ ਤੁਸੀਂ ਨਾਲ ਆਏ ਹੋ ਇਹਨਾਂ ਦੇ ਕਿਆ? ਅੱਛਾ ਜੀ, ਹਾਂਜੀ, ਤੁਸੀਂ ਸਾਰੇ ਹੀ ਨਾਲ ਆਏ ਹੋ। ਤੁਸੀਂ ਪੇਸ਼ੈਂਟ, ਕੌਣ ਪੇਸ਼ੈਂਟ ਹੈ ਜੀ ਉਰੇ? ਤੁਸੀਂ ਪੇਸ਼ੈਂਟ ਦੇ ਨਾਲ ਆਏ ਹੋ? ਹਾਂਜੀ, ਕੀ ਨਾਮ ਹੈ ਜੀ ਉਹਨਾਂ ਦਾ?
ਨਸੀਬ ਕੌਰ ਆ ਜੀ।
ਕੀ ਦਿੱਕਤ ਆ ਉਹਨਾਂ ਨੂੰ?
ਉਹਨਾਂ ਨੂੰ ਆਪਣੇ ਆਹੀ ਪ੍ਰੋਬਲਮ ਸੀਗੀ ਜੀ, ਆਪਣੇ ਸਾਹ ਦੀ ਪ੍ਰੋਬਲਮ ਸੀਗੀ।
ਹਾਂ।
ਛਾਤੀ 'ਚ ਪੇਨ ਚ ਪੇਨ ਹੋ ਰਹੀ ਸੀਗੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਇਹ ਜਗਰਾਉਂ ਦੇ ਆ ਜੀ ਅਸੀਂ।
ਜਗਰਾਉਂ ਤੋਂ, ਅੱਛਾ, ਫਿਰ ਤਾਂ ਨੇੜੇ ਹੀ ਆਏ ਹੋ।
ਹਾਂਜੀ। ਹਾਂ ਜੀ।
ਤੇ ਫਿਰ ਮਤਲਬ ਉਰੇ ਪਹੁੰਚ ਦੀ ਕਿ- ਕਿਵੇਂ ਹੁੰਦੀ ਹੈ? ਕਿੰਨੇ ਟਾਈਮ ਤੋਂ ਦਿੱਕਤ ਆ ਰਹੀ ਸੀ?
ਇਹ ਡਾਕਟਰ ਤੋਂ ਆਪਣੇ ਆ ਰਹੀ ਸੀ, ਦੋ ਮਹੀਨੇ ਦੀ ਆ ਰਹੀ ਸੀਗੀ।
ਦੋ ਮਹੀਨੇ ਤੋਂ?
ਹਾਂ ਜੀ, ਦਵਾਈਆਂ ਲਈ ਜਾਂਦੇ ਸੀਗਾ ਆਪਣੇ ਡਾਕਟਰ।
ਹਾਂ ਕਿਹੜੀਆਂ ਦਵਾਈਆਂ ਦਵਾਈਆਂ ਚੱਲ ਰਹੀਆਂ ਨੇ?
ਨਹੀਂ, ਉਹ ਬੰਦ ਹੋ ਗਿਆ ਜੀ ਉਹ।
ਅੱਛਾ, ਉਹ ਬੰਦ ਹੋ ਗਈਆਂ।
ਹਾਂਜੀ।
ਕਿੰਨੀ ਵਾਰ ਆਏ ਹੋ ਤੁਸੀਂ ਉਰੇ?
ਇੱਥੇ ਆਇਆ ਸੀ, ਤੀਜੀ ਵਾਰੀ ਆਇਆ ਜੀ।
ਤੀਜੀ ਵਾਰ ਆਏ ਹੋ।
ਹਾਂ ਜੀ।
ਜਦੋਂ ਪਹਿਲੀ ਵਾਰ ਆਏ ਸੀ ਤੇ ਹੁਣ ਤੀਜੀ ਵਾਰ ਆਏ ਹੋ, ਤਾਂ ਆਪਣੇ ਆਪ 'ਚ ਕਿੰਨਾ ਕੁ ਫਰਕ ਦੇਖਦੇ ਹੋ?
ਉਹ 'ਚ ਹੈਗਾ ਪੰਜਾਹ ਪਰਸੈਂਟ ਆਰਾਮ ਆ ਹੁਣ।
ਪੰਜਾਹ ਪਰਸੈਂਟ ਫਰਕ ਹੈ?
ਹਾਂ ਜੀ, ਹਾਂ ਜੀ।
ਜਿਹੜਾ ਸਾਹ ਚੜਦਾ ਸੀ, ਪੇਨ ਰਹਿੰਦਾ ਸੀ, ਦਰਦ ਹੁੰਦਾ ਸੀ, ਸਭ ਖਤਮ ਹੋ ਗਿਆ।
ਹਾਂ ਜੀ।
ਤੇ ਹੁਣ ਜਿਹੜੇ ਹੋਰ ਡਾਕਟਰ ਨੂੰ ਦਿਖਾਉਂਦੇ ਹੋ ਜਾਂ ਕਿਸੇ ਨੂੰ ਦੱਸਦੇ ਹੋ, ਉਹ ਕੀ ਕਹਿੰਦੇ ਨੇ?
ਕਿਸੇ ਨੂੰ ਦਿਖਾਉਂਦੇ ਜੀ ਹੁਣ।
ਡਾਕਟਰਾਂ ਨੇ ਕੀ ਕਹਿਤਾ ਸੀ?
ਉਹ ਤਾਂ ਇਹ ਕਹਿੰਦੇ ਸੀਗੇ ਵੀ ਆਪਣੇ ਦੇਖਦੇ ਨੇ ਤਾਂ ਆਪਰੇਸ਼ਨ ਹੋਊਗਾ।
ਆਪਰੇਸ਼ਨ ਹੋਊਗਾ।
ਹਾਂ ਜੀ।
ਤੇ ਹੁਣ?
ਹੁਣ ਕੋਈ ਨਹੀਂ ਆ ਕੋਈ।
ਹੁਣ ਕੋਈ ਲੱਗਦਾ ਨਹੀਂ, ਮਹਿਸੂਸ ਨਹੀਂ ਹੁੰਦੀ?
ਨਾ।
ਹੁਣ ਆਪਰੇਸ਼ਨ ਦੀ ਘਾਟ ਲੱਗਦੀ ਨਹੀਂ ਹੈਗੀ?
ਹਾਂ ਜੀ, ਨਹੀਂ ਨਹੀਂ ਲੱਗਦੀ ਜੀ।
ਬਿਲਕੁਲ, ਆਪਾਂ ਅੱਗੇ ਵੀ ਤੁਹਾਨੂੰ ਇਹ ਗੱਲ ਕਰ ਲੈਂਦੇ ਹਾਂ, ਬਾਪੂ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ।
ਕਿਹੜੀ ਜਗ੍ਹਾ ਤੋਂ ਤੁਸੀਂ?
ਲੁਧਿਆਣਾ ਹੀ।
ਲੁਧਿਆਣੇ ਤੋਂ। ਤੇ ਕੀ ਪੇਸ਼ੈਂਟ ਦੇ ਨਾਲ ਆਏ ਹੋ ਜਾਂ ਤੁਸੀਂ ਆਪ ਦਿਖਾਣ ਆਏ ਹੋ?
ਆਪ ਖਾ ਰਿਹਾ ਮੈਂ ਦਵਾਈ।
ਆਪ ਦਿਖਾ ਰਹੇ। ਕੀ ਕੀ ਸਮੱਸਿਆ ਸੀ, ਕੀ ਪ੍ਰੋਬਲਮ ਸੀਗੀ?
ਮੇਰੀ ਹਾਰਟ ਪ੍ਰੋਬਲਮ ਸੀ।
ਹਾਂਜੀ।
ਚੌਂਹਠ ਪਰਸੈਂਟ।
ਕਿੰਨੀ ਜੀ?
ਚੌਂਹਠ ਪਰਸੈਂਟ।
ਚੌਂਹਠ ਪਰਸੈਂਟ। ਕੀ ਡਾਕਟਰ ਕੀ ਕਹਿੰਦੇ ਸੀਗੇ?
ਉਹਨਾਂ ਨੇ ਕੁਛ ਨਹੀਂ ਦੱਸਿਆ, ਸਟੰਟ ਸਟੁੰਟ ਪਾਉਣ ਨੂੰ ਕਹਿੰਦੇ ਸੀ।
ਹਾਂ।
ਨਹੀਂ ਪਵਾਇਆ ਮੈਂ, ਹੁਣ ਠੀਕ ਆ ਮੈਂ।
ਕਿੰਨੀ ਉਮਰ ਹੋਊ ਬਾਪੂ ਜੀ ਤੁਹਾਡੀ?
ਹੈ ਜੀ?
ਕਿੰਨੀ ਉਮਰ ਹੋਊ?
ਮੇਰੀ ਅਠਾਹਠ ਸਾਲ।
ਅਠਾਹਠ ਸਾਲ। ਤੇ ਅਠਾਹਠ ਸਾਲ ਦੀ ਉਮਰ ਦੇ ਵਿੱਚ ਉਹ ਕਹਿੰਦੇ ਸੀ ਕਿ ਸਟੰਟ ਪੈਣਾ ਆ, ਉਹ ਆਇਆ ਕਦ ਨਹੀਂ? ਦਿੱਲੀ ਮੰਨਿਆ ਕਿ ਚਿੱਤ ਨਹੀਂ ਮੰਨਿਆ, ਕੀ ਚੱਕਰ?
ਨਹੀਂ, ਬਾਕੀ ਜਿਹਨੇ ਨੇ ਪਵਾਇਆ ਉਹ ਕਹਿੰਦੇ ਦੋ ਚਾਰ ਸਾਲ ਠੀਕ ਰਹਿੰਦਾ, ਫਿਰ ਉਦਾਂ ਤੋਂ ਵੱਧ ਹੋ ਜਾਂਦਾ ਹੈ।
ਹਾਂ, ਹੋਰ ਇਹ ਕਿਵੇਂ ਪਤਾ ਲੱਗਿਆ?
ਹੈ ਜੀ?
ਇਹ ਇਹਨਾਂ ਬਾਰੇ ਕਿਵੇਂ ਪਤਾ ਲੱਗਿਆ ਸੀ?
ਇਹਨਾਂ ਬਾਰੇ ਅੱਜ ਐਡ ਆਈ ਸੀ, ਮੈਂ ਤੇ ਦੇਖ ਕੇ ਆ ਗਿਆ।
ਹਾਂ, ਕਿੰਨੀ ਵੀ ਵਾਰ ਆਏ ਹੋ ਹੁਣ?
ਮੈਂ ਤੀਜੀ ਵਾਰ ਆ ਗਿਆ, ਚੌਥੀ ਵਾਰ।
ਚੌਥੀ ਵਾਰ।
ਹੁਣ ਠੀਕ ਆ ਮੈਂ।
ਹੁਣ ਠੀਕ ਹੋ। ਕੀ ਸਮੱਸਿਆ ਕੀ ਆ ਰਹੀ ਸੀ ਤੁਹਾਨੂੰ?
ਹਾਰਟ ਪ੍ਰੋਬਲਮ ਸੀ, ਚੌਂਹਠ ਪਰਸੈਂਟ ਬਲੋਕੇਜ ਸੀ।
ਚੌਂਹਠ ਪਰਸੈਂਟ। ਤੇ ਹੁਣ ਠੀਕ?
ਹੁਣ ਠੀਕ ਆ।
ਚੈੱਕ ਕਰਵਾਇਆ?
ਚੈੱਕ ਕਰਾਉਣਾ ਅਗਲੇ ਹਫਤੇ।
ਅਗਲੇ ਹਫਤੇ।
ਵਾਲੇ ਤੋਂ ਕਰਾਈ, ਚੌਂਹਠ ਪਰਸੈਂਟ ਸੀ।
ਹੁਣ ਸਹੀ ਲੱਗਦਾ?
ਹੁਣ ਠੀਕ ਮੈਂ।
ਹੁਣ ਕੋਈ ਪਰਵਾਹ ਹੀ ਨਹੀਂ। ਅਰੇ ਬਹੁਤ ਸੋਹਣਾ, ਬਿਲਕੁਲ। ਮਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਅਮਿਤਾ।
ਕਿਹੜੀ ਜਗ੍ਹਾ ਤੋਂ ਤੁਸੀਂ?
ਗੜਸ਼ੰਕਰ।
ਹਾਂਜੀ, ਗੜਸ਼ੰਕਰ ਤੋਂ, ਬੜੀ ਦੂਰੋਂ, ਨਵੇਂ ਸ਼ਹਿਰ ਤੋਂ ਵੀ ਅੱਗੇ ਕਿੱਧਰੋਂ ਆਏ ਹੋ।
ਗੜਸ਼ੰਕਰ। ਹਾਂਜੀ।
ਅੱਛਾ, ਤੇ ਉਰੇ ਕਿਵੇਂ ਪਹੁੰਚ ਹੁੰਦੀ ਹੈ? ਤੁਸੀਂ ਦਿਖਾਣ ਆਏ ਹੋ ਕਿਸੇ ਨੂੰ ਜਾਂ ਤੁਸੀਂ ਪੇਸ਼ੈਂਟ ਦੇ?
ਨਹੀਂ, ਪੇਸ਼ੈਂਟ ਸੀ, ਫੇਸਬੁੱਕ ਤੋਂ ਫੇਸਬੁੱਕ ਤੋਂ ਚੱਕਿਆ, ਦੇਖਿਆ ਸੀ ਅਸੀਂ।
ਹਾਂ।
ਜਾਨੀ ਵੀ ਅਸੀਂ ਕਿਹਾ ਫਿਰ ਪਤਾ ਕਰ ਲਈਏ ਵੀ ਜਾਨੀ ਕੈਸਟਰੋਲ ਮੇਰਾ ਬੜ ਰਿਹਾ ਸੀਗਾ।
ਹੂੰ।
ਕੈਸਟਰੋਲ ਦੇ ਨਾਲ ਵੀ ਫਸਟ ਸੈਕਿੰਡ ਵਾਰ ਆਈ ਹਾਂ, ਜਾਨੀ ਇਹ ਕਾੜਾ ਪਹਿਲੀ ਵਾਰ ਪੀਣਾ ਹੈ ਜੀ।
ਅੱਛਾ, ਕਾੜਾ ਪਹਿਲੀ ਵਾਰ ਪੀ ਰਹੇ ਹੋ?
ਹਾਂਜੀ।
ਪਹਿਲਾਂ ਕਾੜਾ ਨਹੀਂ ਪੀਤਾ?
ਨਹੀਂ ਜੀ।
ਕਿਉਂ?
ਆਈ ਸੈਕਿੰਡ ਵਾਰ ਤਾਂ ਆਈ ਹਾਂ ਜੀ। ਹਾਂ।
ਅੱਛਾ।
ਹਾਂ ਜੀ, ਬੁੱਧਵਾਰ ਆ ਰਹੀ ਸੀ, ਉਸ ਤੋਂ ਬਾਅਦ ਸੰਡੇ ਨੂੰ ਆਈ ਹਾਂ ਜੀ।
ਅੱਛਾ, ਤੁਸੀਂ ਬੁੱਧਵਾਰ ਨੂੰ ਆ ਕੇ ਗਏ ਹੋ?
ਹਾਂਜੀ, ਹਾਂ। ਦਵਾਈ ਲੈ।
ਕਿਆ ਫਿਰ ਹੁਣ ਫਿਰ ਕਾੜੇ ਪੀਣ ਦਾ ਕਿਵੇਂ ਮਨ ਚ ਆਏਗਾ, ਚਲੋ ਕਾੜਾ ਵੀ ਪੀ ਕੇ ਵੇਖਿਆ ਜਾ?
ਮੈਂ ਕਿਹਾ ਦੇਖ ਲੈ ਕੈਸਟਰੋਲ ਜੀ, ਜਿਹੜਾ ਸਾਹ ਵਗੈਰਾ ਚੜਦਾ ਹੁੰਦਾ ਸੀਗਾ।
ਹਾਂ,
ਮੈਂ ਕਿਹਾ ਉਹ 'ਚ ਫਰਕ ਪਿਆ, ਦੇਖੋ ਹੁਣ।
ਉਹ 'ਚ ਫਰਕ ਪੈ ਜਾਵੇ।
ਹਾਂਜੀ।
ਮਤਲਬ ਹਰੇਕ ਕੋਈ ਚਾਹੁੰਦਾ ਯਾਰ ਤੰਦਰੁਸਤ ਰਹੇ ਹੋਏ। ਬਿਲਕੁਲ, ਬਹੁਤ ਬਹੁਤ ਧੰਨਵਾਦ। ਆਪਾਂ ਅੱਗੇ ਵੀ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ।
ਤੁਸੀਂ ਪੇਸ਼ੈਂਟ ਦੇ ਨਾਲ ਹੋ ਜਾਂ ਪੇਸ਼ੈਂਟ ਤੁਸੀਂ ਹੋ?
ਮੈਂ ਪੇਸ਼ੈਂਟ।
ਅੱਛਾ, ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ?
ਮੇਰੇ ਹਾਰਟ ਦੀ ਪ੍ਰੋਬਲਮ ਹੈ। ਮੈਂ ਦੁਬਈ ਦੀ ਨਾੜਾਂ ਬਲੌਕ ਆ।
ਹਾਰਟ ਦੀ ਕੀ ਸਮੱਸਿਆ ਹੈ? ਨਾੜਾ ਬਲੌਕ?
ਹਾਂਜੀ।
ਕਿੰਨੇ ਪਰਸੈਂਟ?
ਨਹੀਂ, ਇਹ ਨਹੀਂ ਮੈਨੂੰ ਪਤਾ, ਉੱਦਾਂ ਸੀਗੀਆਂ, ਉਹ ਕਹਿੰਦੇ ਬਾਈਪਾਸ ਸਰਜਰੀ ਕਰਨੀ ਪੈਣੀ ਹੈ।
ਅੱਛਾ, ਉਹਨਾਂ ਨੇ ਕਹਿੰਦਾ ਬਾਈਪਾਸ ਕਰਨੀ ਪੈਣੀ, ਐਂਜੀਓਗ੍ਰਾਫੀ ਵੀ ਕਰਨੀ ਪੈਣੀ।
ਹਾਂ, ਐਂਜੀਓਗ੍ਰਾਫੀ ਵੀ ਕਰਾਈ ਸੀ। ਹਾਂਜੀ, ਤਾਂ ਹੁਣ ਇੱਥੇ ਹੋ ਗਏ ਦੋ ਕੁ ਮਹੀਨੇ ਖਾਂਦਿਆਂ ਨੂੰ, ਹੁਣ ਸਹੀ ਹੈ ਆਪਣੇ।
ਹੁਣ ਸਹੀ ਹੈ?
ਸਾਹ ਸੂਹ ਨਹੀਂ ਚੜ੍ਹਦਾ ਹੁਣ।
ਹਾਂ,
ਹੁਣ ਆਏ ਆ ਉਹ ਦੋ ਚਾਰ ਮਹੀਨੇ ਖਾ ਕੇ ਦੁਬਈ ਜਾਵਾਂਗੇ।
ਅਰੇ ਵਾਹ, ਯਾਨੀ ਕਿਤੇ ਬਾਈਪਾਸ ਕਹਿਦਾ ਸੀਗਾ, ਕਿਤੇ ਸ਼ਰੀਕ ਸਰੀਰਕ ਕਸ਼ਟ।
ਹਾਂਜੀ। ਬਾਈਪਾਸ ਸਟੰਟ ਵੀ ਕਹਿੰਦੇ ਪਾਉਣ ਨੂੰ ਫਗਵਾੜੇ, ਸਟੰਟ ਕਹਿੰਦੇ, ਇੱਥੇ ਲੁਧਿਆਣੇ ਵਾਲੇ ਕਹਿੰਦੇ ਸੀ ਬਾਈਪਾਸ ਸਰਜਰੀ ਹੋਣੀ ਹੈ।
ਹਾਂ,
ਫਿਰ ਘੁੰਮ ਹਾਂ, ਫਿਰ ਘੁੰਮ ਕੋਈ ਹੱਲ ਨਹੀਂ।
ਕਿ ਬਾਈਪਾਸ ਕਰਨਾ ਹੀ ਪੈਣਾ, ਕੋਈ ਹੱਲ ਨਹੀਂ,
ਫਿਰ ਘੁੰਮ ਫਿਰ ਕੇ ਦੇਖਿਆ ਨਾ, ਫਿਰ ਇੱਥੋਂ ਪਤਾ ਲੱਗਾ ਇੱਥੇ ਆ।
ਫਿਰ ਪਤਾ ਲੱਗਿਆ।
ਹਾਂਜੀ।
ਯਾਨੀ ਤੁਸੀਂ ਆਏ ਹੋ, ਕਿੰਨਵੀਂ ਵਾਰ ਆਏ ਹੋ?
ਮੈਂ ਆਹ ਚੌਥੀ ਵਾਰੀ ਆਇਆ।
ਚੌਥੀ ਵਾਰ ਆਏ ਹੋ। ਕਾੜਾ ਕਿੰਨੀ ਵਾਰ ਪੀ ਲਿਆ?
ਇਹ ਚੌਥਾ ਹੀ ਕਾੜਾ ਆ।
ਅੱਛਾ, ਚੌਥਾ ਹੀ ਕਾੜਾ।
ਹਾਂਜੀ।
ਲੱਗਦਾ ਕਿ ਚੌਥੀ ਕਾੜੇ ਕਾੜੇ 'ਚ ਹੈ ਕੋਈ ਗੱਲਬਾਤ ਕਿ ਐਵੇਂ ਗੱਲਾਂ ਹੀ ਨੇ?
ਪਹਿਲੇ ਤੋਂ ਜਿੱਦਾਂ ਸ਼ੁਰੂ ਹੋ ਜਾਂਦਾ ਹੈ, ਪਹਿਲੇ ਤੋਂ ਪਤਾ ਲੱਗ ਜਾਂਦਾ ਬੰਦੇ ਨੂੰ। ਹੁਣ ਕੋਈ ਨਹੀਂ, ਉੱਦਾਂ ਘਰੇ ਕੰਮ ਕੁਮ ਕਰਦੇ ਆ, ਸਾਰਾ ਰੰਗ ਰੂੰਗ ਦਾ ਸਾਰੀ ਦਿਹਾੜੀ ਲੱਗੇ ਰਹੀਦਾ, ਕੋਈ ਇੱਦਾਂ ਦੀ ਦਿੱਕਤ ਹੈ ਨਹੀਂ।
ਹੂੰ, ਕੋਈ ਇਦਾਂ ਦੀ ਗੱਲ।
ਅੱਗੇ ਪਹਿਲਾਂ ਜਦੋਂ ਚੜ੍ਹਾਈ ਚੜ੍ਹਦੇ ਮਾਤਾ ਦੇ ਵੀ ਘੁੰਮੇ ਆ ਪਹਾੜਾਂ ਦੇ ਉੱਤੇ,
ਅੱਛਾ, ਮਾਤਾ ਦੇ ਵੀ ਘੁੰਮੇ, ਕੋਈ ਪਰਵਾਹ ਨਹੀਂ, ਪਹਾੜੀ ਪਹੂੜੇ ਚੜਨ ਵੇਲੇ ਕੋਈ ਦਿੱਕਤ ਨਹੀਂ ਆਈ, ਨਹੀਂ ਤਾਂ ਭੋਰਾ ਤੁਰ ਕੇ ਹੀ ਸਾਹ ਚੜ ਜਾਂਦਾ।
ਕੋਈ ਪਰਵਾਹ ਨਹੀਂ ਸਾਰਾ। ਹਾਂਜੀ। ਪਹਿਲਾਂ ਸਾਹ ਚੜ੍ਹਦਾ ਸੀ ਉੱਥੇ ਜਦੋਂ ਦੁਬਈ ਸੀ ਨਾ, ਉੱਥੇ ਪਹਾੜਾਂ ਦਾ ਕੰਮ ਸੀ ਮੇਰਾ।
ਹਾਂ,
ਉੱਥੇ ਜਦੋਂ ਚੜ੍ਹਨਾ ਸੀ ਉਦੋਂ ਇੱਦਾਂ ਥੋੜ੍ਹਾ ਥੋੜ੍ਹਾ ਪ੍ਰੋਬਲਮ ਆ ਆਉਂਦੀ ਆਉਂਦੀ ਇੱਦਾਂ ਆ ਗਈ।
ਹੁਣ ਇੰਨੀ ਵੱਧ ਗਈ।
ਹਾਂਜੀ, ਇੱਥੇ ਵੈਸੇ ਆਇਆ, ਮੈਂ ਕਿਹਾ ਦਰਦ ਹੁੰਦਾ, ਚੈੱਕ ਕਰਾਇਆ ਤਾਂ ਇਹ ਪ੍ਰੋਬਲਮ ਨਿਕਲਿਆ। ਫਿਰ ਦੁਬਈ ਗਿਆ, ਦੁਬਈਓਂ ਫਿਰ ਦੁਬਾਰਾ ਮੁੜ ਕੇ ਆਇਆ।
ਅੱਛਾ, ਦੁਬਈ ਤੋਂ ਮੁੜ ਕੇ ਵਾਪਸ ਆਏ,
ਹਾਂ, ਇੱਕ ਮਹੀਨੇ ਬਾਅਦ ਆਇਆ। ਫਿਰ ਮੈਂ ਕਿਹਾ ਹੁਣ ਇਲਾਜ ਕਰਾ ਕੇ ਫੇਰ ਹੀ ਜਾਵਾਂਗੇ ਨਾ, ਕੋਈ ਦਿੱਕਤ।
ਫੇਰ ਹੀ ਜਾਵਾਂਗੇ। ਹਾਂ, ਅੱਧ ਵਿਚਾਲੇ ਵਾਲਾ ਕੰਮ ਤਾਂ ਫਿਰ ਗਲਤ ਹੋ ਜਾਣਾ ਫਿਰ।
ਹਾਂਜੀ ਹਾਂਜੀ, ਫਿਰ ਪੱਕਾ ਹੀ ਉੱਥੋਂ ਆਇਆ ਇਹ। ਹੁਣ ਇੱਥੇ ਛੇ ਮਹੀਨੇ ਅੱਠ ਮਹੀਨੇ ਖਾਂਦੇ ਦਵਾਈ।
ਹਾਂ, ਕਿੰਨੇ ਟਾਈਮ ਦਾ ਇਲਾਜ ਕਹਿੰਦੇ ਨੇ ਹੋਰ? ਕਿੰਨੇ ਦਾ?
ਉਹ ਛੇ ਕੁ ਮਹੀਨੇ ਕਹਿੰਦੇ।
ਛੇ ਕੁ ਮਹੀਨੇ ਕਹਿੰਦੇ ਨੇ, ਆਪਾਂ ਅੱਠ ਮਹੀਨੇ ਦਾ ਲਾ ਕੇ ਚੱਲ ਰਹੇ ਹਾਂ।
ਹਾਂਜੀ, ਉਹ ਅੱਠ ਮਹੀਨੇ ਦਾ ਲਾ ਕੇ ਚੱਲਣਾ ਚਾਹੀਦਾ।
ਹਾਂ ਬਿਲਕੁਲ, ਬਹੁਤ ਵਧੀਆ।
ਤੇ ਅੰਦਰ ਲੈ ਚੱਲਦੇ ਹਾਂ ਤੁਹਾਨੂੰ, ਅੰਦਰ ਵੀ ਆ ਜਾਓ। ਤੁਹਾਨੂੰ ਪਤਾ ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਬਿਲਕੁਲ ਸਹੀ ਤਰੀਕੇ ਨਾਲ ਜਿਹੜਾ ਆ ਅੰਦਰ ਆਉਣ ਤੇ ਆਪਾਂ ਜਿਹੜੀ ਆ ਅੰਦਰ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਅਮਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਸਾਹਨੇਵਾਲ ਤੋਂ।
ਸਾਹਨੇਵਾਲ ਤੋਂ, ਫਿਰ ਤਾਂ ਲੱਗ ਗਏ ਤੇ।
ਹਾਂਜੀ।
ਕੀ ਸਮੱਸਿਆ, ਕਿੰਨਵੀਂ ਵਾਰ, ਕੀ ਪ੍ਰੋਬਲਮ?
ਮੈਂ ਪਹਿਲੇ ਦੂਜੀ ਵਾਰ ਆਇਆ।
ਦੂਜੀ ਵਾਰ ਆਏ ਹੋ?
ਹਾਂਜੀ।
ਤੇ ਕਿਵੇਂ ਆਣਾ ਹੋਇਆ, ਕੀ ਸਮੱਸਿਆ ਸੀ?
ਮੈਨੂੰ ਪ੍ਰੋਬਲਮ ਹਾਰਟ ਦੀ ਆ।
ਹਾਰਟ ਦੀ ਆ ਤੁਹਾਨੂੰ?
ਹਾਂਜੀ ਹਾਂਜੀ।
ਡਾਕਟਰਾਂ ਨੇ ਕੀ ਕਿਹਾ?
ਡਾਕਟਰਾਂ ਨੇ ਸਰਜਰੀ ਕਿਹਾ।
ਕਿ ਸਰਜਰੀ ਕਰਾਓ। ਫਿਰ ਸਰਜਰੀ ਕਿਉਂ ਨਹੀਂ ਕਰਾਈ?
ਸਰਜਰੀ ਫਿਰ ਮੈਂ ਰਹਿੰਦਾ ਕੱਖ ਨਹੀਂ ਸਰਜਰੀ 'ਚ, ਮੈਨੂੰ ਮਨਾ ਕੀਤਾ ਬਹੁਤ ਨੇ।
ਅੱਛਾ, ਹਾਂ, ਕਿਵੇਂ ਜੀ?
ਵੀ ਇੰਨੇ ਪੈਸੇ ਲੱਗ ਜਾਂਦੇ ਆ ਸਰਜਰੀ ਦੇ ਉੱਤੇ, ਮਤਲਬ ਕਿ ਨਾਲ ਫੇਰ ਸਰੀਰ ਜਿਹੜਾ ਉਹ ਬੇਕਾਰ ਹੋ ਜਾਂਦਾ, ਮੈਡੀਸਨ ਫੇਰ ਸਾਰੀ ਖਾਣੀ ਪੈਂਦੀ ਆ।
ਹਾਂਜੀ, ਹਾਂ ਹਾਂ
ਉਹਦੇ ਕਰਕੇ ਇਹ ਵੀ ਇਹ ਕਹਿੰਦੇ ਸਰਜਰੀ ਤੋਂ ਬਚਾਅ ਹੋ ਜਾਊਗਾ ਤੁਹਾਡਾ, ਬਲੋਕੇਜ ਤੁਹਾਡੀ ਅਸੀਂ ਖੋਲ ਦਾਂਗੇ, ਗਾਰੰਟੀ ਨਾਲ ਕਹਿੰਦੇ ਆ ਇਹ।
ਹਾਂ,
ਦੇਖੋ ਹੁਣ ਕੀ ਫਰਕ ਪੈਂਦਾ ਸਾਨੂੰ, ਕਿਵੇਂ ਹੋਊਗਾ। ਅਸੀਂ ਦੂਸਰੀ ਵਾਰ ਜਾ- ਵਾਰ ਆਏ ਹਾਂ।
ਤੁਸੀਂ ਦੂਸਰੀ ਵਾਰ ਆਏ ਹੋ ਉਰੇ।
ਹਾਂਜੀ,
ਤੇ ਪਹਿਲੀ ਵਾਰ ਜਦੋਂ ਆਏ ਸੀ, ਪਹਿਲੀ ਵਾਰ ਆਏ ਨੂੰ ਕਿੰਨਾ ਟਾਈਮ ਹੋ ਗਿਆ ਉਰੇ?
ਪਿਛਲੇ ਹਫ਼ਤੇ ਆਏ ਬੁੱਧਵਾਰ ਨੂੰ।
ਹਾਲੇ ਤਾਂ ਚਾ ਫਿਰ ਮੈਨੂੰ ਲੱਗਦਾ ਬੁੱਧਵਾਰ ਨੂੰ ਹੀ ਆਏ ਹੋ ਤੁਸੀਂ। ਅੱਛਾ, ਫੇਰ ਤਾਂ ਹਾਲੇ ਦੂਜੀ ਵਾਰ, ਹਾਲੇ ਪਹਿਲੀ ਵਾਰ ਕਾੜਾ ਪੀਣ ਲੱਗੇ ਹੋ?
ਹਾਂ ਜੀ, ਹਾਂ, ਪਹਿਲੀ ਵਾਰ ਕਾੜਾ ਪੀਣ ਲੱਗਿਆ।
ਪਹਿਲੀ ਵਾਰ ਕਾੜਾ ਪੀਣ ਲੱਗੇ ਹੋ। ਬਿਲਕੁਲ, ਆਪਾਂ ਅੱਗੇ ਜਾ ਦੇਖਦੇ ਹਾਂ ਭਾਈ, ਪਰਮਾਤਮਾ ਭਲੀ ਕਰੇ ਕਿ ਸਭ ਠੀਕ ਹੋ ਰਹਿਣ।
ਮੈਂ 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 ਮੋਹਾਲੀ ਤੋਂ ਹਾਂ।
ਕਿਵੇਂ ਲੱਗਿਆ ਉਰੇ ਆ ਕੇ, ਕੀ ਗੱਲਬਾਤ ਆ? ਹਾਂਜੀ,
ਮੈਨੂੰ ਬਲੋਕੇਜ ਸੀਗੀ।
ਸੀਗੀ ਤੁਹਾਨੂੰ ਬਲੌਕੇਜ?
ਹਾਂ, ਮਤਲਬ ਨੱਬੇ ਪਰਸੈਂਟ।
ਨੱਬੇ ਪਰਸੈਂਟ ਬਲੌਕੇਜ ਸੀ, ਤੇ ਹੁਣ
ਨੱਬੇ। ਮੈਨੂੰ ਹੁਣ ਮਤਲਬ ਬਿਲਕੁਲ ਠੀਕ ਹੈ, ਕੋਈ ਸਾਹ ਨਹੀਂ ਚੜ੍ਹਦਾ ਮੈਨੂੰ, ਕੋਈ ਦਿੱਕਤ ਨਹੀਂ ਆਉਂਦੀ, ਨਾ ਪੈਣ ਦੀ, ਨਾ ਸੌਣ ਦੀ, ਨਾ ਤੁਰਨ ਦੀ। ਬਿਲਕੁਲ ਠੀਕ ਹੈ ਮੈਂ।
ਬਿਲਕੁਲ ਠੀਕ ਹੈ, ਕੋਈ ਪਰਵਾਹ ਨਹੀਂ।
ਹਾਂ, ਬਿਲਕੁਲ ਠੀਕ। ਮੇਰੇ ਕੋਈ ਗੱਲ ਹੀ ਕੋਈ ਨਹੀਂ, ਬੇਸ਼ੱਕ ਮੈਂ ਵੀਹ ਕਿਲੋਮੀਟਰ ਤੁਰਿਆ ਜਾਂਦਾ।
ਐਂ ਲੱਗਦਾ ਜਵਾਨ ਹੋ ਗਈ ਦੁਬਾਰਾ।
ਹਾਂ, ਮੈਂ ਕਹਿੰਦਾ ਇੰਨੀ ਗਰਮੀ ਆ, ਹੁਣ ਵੀ ਵੀਹ ਕਿਲੋਮੀਟਰ ਤੁਰੂੰਗਾ।
ਹੁਣ ਵੀ ਵੀਹ ਕਿਲੋਮੀਟਰ ਲੈ ਜਾਓ ਚਾਹੇ, ਕੋਈ ਪਰਵਾਹ ਨਹੀਂ।
ਹਾਂ, ਵੀਹ ਕਿਲੋਮੀਟਰ, ਹਾਂ ਤੁਰੋ। ਮੈਂ ਗੱਲ ਹੀ ਕੋਈ ਨਹੀਂ, ਨਾ ਕੋਈ ਸਾਹ ਚੜ੍ਹੇ।
ਮੈਂ ਕਹਿੰਦਾ ਜਵਾਨ ਵੀ ਪਿੱਛੇ ਕੱਢ ਦਾਂਗੇ।
ਮੈਂ ਉਹ ਤਾਂ ਗੱਲ ਹੀ ਕੋਈ ਨਹੀਂ, ਪਿੱਛੇ ਛੱਡ ਜਾਂਗੇ ਉਹਨੂੰ।
ਆਏ ਹਾਏ ਓਏ, ਆਏ ਲੈ ਵੀ ਆਹ ਜਜ਼ਬਾ ਹੋਣਾ ਚਾਹੀਦਾ। ਬਿਲਕੁਲ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਦ ਤੱਕ ਲਈ ਜੁੜੇ ਰਹੋ ਰਹਿਮਤ ਟੀਵੀ ਦੇ ਨਾਲ। ਹਾਂ ਬਿਲਕੁਲ, ਅਸੀਂ ਤੁਹਾਨੂੰ ਅੰਦਰ ਵੀ ਜਿਹੜਾ ਲੈ ਚੱਲਦੇ ਹਾਂ, ਬਾਬਾ ਭਾਈ ਜੀ ਸਾਡੇ ਨਾਲ ਹੋਣਗੇ।
ਆ ਜਾਓ ਜੀ, ਆ ਜਾਓ ਜੀ।
ਬਿਲਕੁਲ ਆ ਰਹੇ ਹਾਂ ਜੀ। ਮੈਂ ਕਹਿੰਦਾ ਅੱਜ ਸਿੱਧੇ ਹੀ ਪਹੁੰਚ ਜੀ ਅੰਦਰ, ਹਰ ਵਾਰੇ ਆਪਾਂ ਉੱਥੇ ਵੇਟ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਹੋਰ ਕੀ ਹਾਲ ਹੈ ਰਹਿਮਤ ਜੀ?
ਹੋਰ ਸਰ ਕਿਵੇਂ ਹੋ ਤੁਸੀਂ, ਠੀਕ ਹੋ? ਸਿਹਤ ਕਿੱਦਾਂ?
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਿਲਕੁਲ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਵੀਰੇ ਲੰਘ ਜਾ ਲੰਘ ਜਾ, ਆਪਾਂ ਸਾਰੀ ਗੱਲਬਾਤ ਹੁਣ ਕਰ ਲੈਣੀ ਆ। ਹੋਰ ਡਾਕਟਰ ਸਾਹਿਬ ਕਿਵੇਂ ਹੋ ਜੀ, ਠੀਕ ਠਾਕ ਹੋ?
ਬਹੁਤ ਬਹੁਤ ਵਧੀਆ ਜੀ।
ਤੇ ਗੱਲ ਕਰਦੇ ਆ, ਲੋਕ ਬੜੇ ਪਰੇਸ਼ਾਨ ਨੇ ਜੀ।
ਬਿਲਕੁਲ ਬਿਲਕੁਲ।
ਮੈਂ ਅੰਦਰ ਗੱਲ ਕਰਦਾ, ਆਜੋ ਆਜੋ ਤੁਸੀਂ ਅੰਦਰ ਆਜੋ, ਆਪਾਂ ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰੀ ਜਾਣੀਆਂ ਨੇ ਤੇ ਉਰੇ ਸਾਰੀਆਂ ਗੱਲਾਂ ਬਾਤਾਂ ਆਪਾਂ ਕਰ ਲੈਣੀਆਂ ਨੇ ਨਾਲ ਨਾਲ।
ਅਬ ਇਹ ਰਿਪੋਰਟ ਜਿਹੜੇ ਹੁਣੇ ਗਏ।
ਹਾਂ, ਆ ਰਿਪੋਰਟ ਦੇ ਦਿਓ। ਰਿਪੋਰਟਾਂ ਫਿਰ ਨਾਲ ਹੀ ਲੈ ਕੇ ਆਉਂਦੇ ਨੇ, ਦਿਖਾਉਂਦੇ ਨੇ।
ਬਿਲਕੁਲ, ਜਿਹੜਾ ਨਵਾਂ ਮਰੀਜ਼ ਆਉਂਦਾ ਉਹਨੇ ਤਾਂ ਰਿਪੋਰਟਾਂ ਨਾਲ ਲੈ ਕੇ ਆਉਣਾ ਹੀ ਪੈਣਾ ਹੈਗਾ, ਠੀਕ ਹੈ।
ਹਾਂ, ਉਹਨੂੰ ਨਾ ਨਾਲ ਲੈ ਕੇ ਆਉਣਾ ਹੀ ਪੈਣਾ।
ਬਿਲਕੁਲ, ਰਿਪੋਰਟਾਂ ਤੇ ਡਿਪੈਂਡ ਆ ਵੀ ਬੰਦੇ ਨੂੰ ਹੋਇਆ ਕੀ ਹੈਗਾ।
ਮੈਂ ਮੈਨੂੰ ਇੱਕ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਨੂੰ ਇਹ ਗੱਲ ਜ਼ਰੂਰ ਪੁੱਛਣਾ ਚਾਹੂੰਗਾ, ਸਾਹ ਚੜ੍ਹਦਾ, ਕੋਲੇਸਟ੍ਰੋਲ ਵੱਧਦਾ, ਹਾਰਟ ਅਟੈਕ ਦੀ ਪਹਿਲੀ ਨਿਸ਼ਾਨੀ ਹੁੰਦੀ ਹੈ?
ਬਿਲਕੁਲ। ਦੇਖੋ, ਜਿਹੜੇ ਬੰਦੇ ਨੂੰ ਜਿਹੜਾ ਹਾਰਟ ਅਟੈਕ ਦਾ ਜਿਹੜੀ ਸ਼ੁਰੂਆਤ ਹੈ, ਹਾਰਟ ਦੇ ਮਰੀਜ਼ ਦੀ ਬਣਨ ਦੀ ਸ਼ੁਰੂਆਤ ਕੀ ਹੁੰਦੀ ਹੈ ਵੀ ਜਦੋਂ ਬੰਦਾ ਕੈਸਟਰੋਲ ਵਧਣ ਲੱਗ ਜੇ, ਜ਼ਿਆਦਾਤਰ ਲੋਕ ਧਿਆਨ ਨਹੀਂ ਦਿੰਦੇ, ਇਹਨੂੰ ਰੋਗ ਹੀ ਨਹੀਂ ਸਮਝਦੇ।
ਹਾਂ ਹਾਂ, ਹੂੰ, ਧਿਆਨ ਨਹੀਂ ਦਿੰਦੇ।
ਹੌਲੀ ਹੌਲੀ ਉਹ ਕਲੌਡ ਬਣਨ ਲੱਗ ਜਾਂਦੇ ਆ। ਜਦੋਂ ਕਲੌਡ ਬਣਨਗੇ ਤਾਂ ਨਾਲ ਦੀ ਨਾਲ ਫਿਰ ਕਿਤੇ ਵੀ ਕੰਮ ਕਰ ਜਾਣਾ ਉਹਨੇ।
ਉਹਨੇ ਕੰਮ ਕਰ ਜਾਣਾ। ਇਹ ਜਿਵੇਂ ਹੁਣ ਗੱਲ ਸਾਰੇ ਕਾੜੇ ਦੀ ਕਰਦੇ ਨੇ, ਕਾੜੇ ਵਾਲਾ ਵੈਦ, ਬਾਬਾ ਵੈਦ, ਕਾੜੇ ਵਾਲਾ ਵੈਦ, ਇਹ ਇਹ ਸਾਰੀਆਂ ਗੱਲਾਂ ਬਾਤਾਂ, ਇਹ ਹੁਣ ਮੈਂ ਕਹਿੰਦਾ ਬਾਬਾ ਵੈਦ ਕਾੜੇ ਵਾਲਾ ਵੈਦ ਲੱਗ ਗਿਆ। ਕਾੜੇ ਦੇ ਵਿੱਚ ਐਸਾ ਕੀ ਪਾ ਦਿੰਦੇ ਹੋ, ਐਸਾ ਕੀ ਰਗੜਿਆ ਜਾਂਦਾ ਉਹਦੇ ਵਿੱਚ, ਕੀ ਜਿਹੜੀ ਚੀਜ਼ ਪਾਈ ਜਾਂਦੀ ਆ? ਮੈਂ ਤਾਂ ਬਾਹਰ ਬਹੁਤ ਲੋਕਾਂ ਨਾਲ ਤੁਹਾਨੂੰ ਮਿਲਵਾ ਵੀ ਦਿੰਦਾ ਜਿਹੜੇ ਕਹਿੰਦੇ ਨੇ ਕਿ ਪਹਿਲੀ ਵਾਰ ਪੀ ਕੇ ਹੀ ਮੈਨੂੰ ਫਰਕ ਬਹੁਤ ਲੱਗ ਰਿਹਾ।
ਪਤਾ ਕੀ ਹੈ, ਦੇਖੋ ਕਈਆਂ ਨੂੰ ਪਹਿਲੀ ਵਾਰ ਹੀ ਲੱਗ ਜਾਂਦਾ, ਪਰ ਇਹ ਅਸੀਂ ਕੋਈ ਸ਼ੋਰਿਟੀ ਨਹੀਂ ਦੇ ਸਕਦੇ ਵੀ ਅਗਲੇ ਨੂੰ ਕਹੀਏ ਵੀ ਤੁਹਾਨੂੰ ਹਫ਼ਤੇ 'ਚ ਹੀ ਫਰਕ ਆ ਜਾਊਗਾ।
ਹਾਂ,
ਕਿਸੇ ਨੂੰ ਦੋ ਹਫ਼ਤੇ 'ਚ ਫਰਕ ਆ ਜਾਂਦਾ, ਕਿਸੇ ਨੂੰ ਮਹੀਨੇ 'ਚ ਵੀ ਫਰਕ ਆਉਂਦਾ, ਕਿਸੇ ਨੂੰ ਡੇਢ ਮਹੀਨਾ ਵੀ ਲੱਗ ਜਾਂਦਾ, ਲੱਗ ਜਾਂਦਾ।
ਡੇਢ ਮਹੀਨਾ ਵੀ ਲੱਗ ਜਾਂਦਾ ਹੈ।
ਹਰ ਬੰਦੇ ਦੀ ਬਾਡੀ ਲੈਂਗੁਏਜ ਅਲੱਗ-ਅਲੱਗ ਆ, ਹਰ ਬੰਦੇ ਦਾ ਰੋਗ ਅਲੱਗ-ਅਲੱਗ ਆ, ਹਰ ਬੰਦੇ ਦਾ ਪਰਹੇਜ਼ ਕਰਨ ਦਾ ਤਰੀਕਾ, ਖਾਣ ਦਾ ਤਰੀਕਾ ਉਹ ਵੀ ਅਲੱਗ-ਅਲੱਗ।
ਹਾਂ ਹੂੰ ਉੱਥੇ ਇਹ ਲਾਗੂ ਵੀ ਹੋ ਜਾਂਦਾ ਜਿਵੇਂ ਕਈ ਕਿਸੇ ਹੋਰ ਪੈਥੀ ਦੀ ਦਵਾਈ ਖਾ ਰਹੇ ਨੇ, ਜਿਵੇਂ ਮੰਨ ਲਓ ਕਿਸੇ ਕੋਈ ਐਲੋਪੈਥੀ ਚੱਲ ਰਹੀ ਹੈ, ਕੋਈ ਹੋਰ ਪੈਥੀ ਦੀ ਦਵਾਈ ਚੱਲ ਰਹੀ ਹੈ, ਤਾਂ ਉਹਨਾਂ ਦੀ ਦਵਾਈ ਆਪਾਂ ਬੰਦ ਕਰਦੇ ਹਾਂ। ਕਈਆਂ ਦੀ ਬੰਦ ਜਮੀ ਕੀਤੀ ਹੁੰਦੀ ਆ, ਮੈਂ ਬਾਹਰ ਗੱਲ ਕੀਤੀ ਆ, ਕਈ ਦੀ ਚੱਲ ਵੀ ਰਹੀ ਆ ਨਾਲ ਨਾਲ ਵੀ। ਇਹਦੇ ਦੇ ਵਿੱਚ
ਪਤਾ ਕੀ ਹੈ, ਦੇਖੋ ਜਿਨ੍ਹਾਂ ਦੀ ਤੁਰੰਤ ਅਸੀਂ ਕਿਸੇ ਦੀ ਐਲੋਪੈਥੀ ਦਵਾਈ ਬੰਦ ਨਹੀਂ ਕਰ ਸਕਦੇ, ਉਹਦਾ ਰਿਸਕ ਹੋ ਜਾਂਦਾ,
ਉਹ ਰਿਸਕ ਹੋ ਜਾਂਦਾ,
ਰਿਸਕ ਹੋ ਜਾਂਦਾ। ਐਲੋਪੈਥੀ ਦਵਾਈ ਇਹਨਾਂ ਨੂੰ ਸੇਫ ਰੱਖਦੀ ਹੈ, ਸਮਝ ਗਏ?
ਹਾਂ, ਜਿਵੇਂ ਜਿਵੇਂ ਮੈਨੂੰ ਹਾਲੇ ਮੈਂ ਇੱਕ ਉਰੇ ਬਾਈ ਜੀ ਬੈਠੇ ਨੇ ਬਾਹਰੇ, ਉਹਨਾਂ ਨੇ ਮੈਨੂੰ ਦੱਸਿਆ ਕਿ ਮੈਨੂੰ ਦਸੰਬਰ ਦੇ ਵਿੱਚ ਅਟੈਕ ਆਇਆ ਸੀ, ਮੈਂ ਦੂਜੀ ਵਾਰ ਉਰੇ ਆਇਆ ਤੇ ਤੀਜੀ ਵਾਰ ਜਦੋਂ ਮੈਂ ਉਰੇ ਪਹੁੰਚਿਆ ਆ ਤਾਂ ਮੈਨੂੰ ਜਿਹੜੀ ਦਵਾਈ ਮੈਂ ਖਾ ਰਿਹਾ ਉਹ ਬੰਦ ਨਹੀਂ ਕੀਤੀ ਹੈਗੀ, ਉਹ ਚੱਲ ਰਹੀ ਹੈ।
ਦੇਖੋ ਉਹਦਾ ਕਾਰਨ ਕੀ ਹੈ ਕਿ ਕਈ ਬੰਦੇ ਬਿਨਾਂ ਦੱਸੇ ਸਾਨੂੰ ਦਵਾਈ ਛੱਡ ਦਿੰਦੇ ਆ,
ਬਿਨਾਂ ਦੱਸੇ ਦਵਾਈ ਛੱਡ ਦਿੰਦੇ ਨੇ, ਉਹ ਨਹੀਂ ਕਰਨਾ ਚਾਹੀਦਾ।
ਛੱਡ ਦਿੰਦੇ ਓਵਰ ਕੌਨਫੀਡੈਂਸ ਤੇ।
ਹਾਂ,
ਉਹ ਸਾਨੂੰ ਕਹੀ ਜਾਣਗੇ ਖਾ ਰਹੇ ਆ, ਪਰ ਕਈਆਂ ਨੇ ਛੱਡੀ ਹੁੰਦੀ ਆ।
ਹੂੰ
ਉਹ ਬੜਾ ਖਤਰਨਾਕ ਸਾਬਤ ਹੁੰਦਾ ਗਾ, ਕਿਉਂਕਿ ਅਸੀਂ ਉਦੋਂ ਦਵਾਈ ਛਡਾਉਂਦੇ ਆ ਜਦੋਂ ਬੰਦੇ ਦੇ ਤਿੰਨ ਚਾਰ ਮਹੀਨੇ ਪੰਜ ਮਹੀਨੇ ਲੰਘ ਜਾਂਦੇ ਆ, ਸਾਨੂੰ ਪਤਾ ਲੱਗਦਾ ਵੀ ਹੁਣ ਬੰਦਾ ਰਿਸਕ ਤੋਂ ਬਾਹਰ ਆ, ਹੈ ਨਾ, ਢਾਈ ਤਿੰਨ ਕਿਲੋਮੀਟਰ ਸੈਰ ਕਰਨ ਲੱਗ ਗਿਆ, ਫਿਰ ਜਾ ਕੇ ਉਹਦੀ ਹੌਲੀ ਹੌਲੀ ਜਾ ਕੇ ਦਵਾਈ ਘਟਾਉਂਦੇ ਆ।
ਹੂੰ
ਜਿਹੜਾ ਹਾਰਟ ਦਾ ਮਰੀਜ਼ ਐਲੋਪੈਥੀ ਦਵਾਈ ਨਹੀਂ ਲੈਂਦਾ ਨਾ, ਉਹਨੂੰ ਪਹਿਲਾਂ ਹਾਰਟ ਦੇ ਡਾਕਟਰ ਕੋਲ ਭੇਜ ਕੇ ਦਵਾਈ ਸ਼ੁਰੂ ਕਰਾ ਕੇ ਫਿਰ ਹੀ ਆਪਾਂ ਉਹਨੂੰ ਸ਼ੁਰੂਆਤ ਕਰਦੇ ਹਾਂ।
ਫਿਰ ਆਪਾਂ ਆਪਣੀ ਦਵਾਈ ਦਵਾਈ ਦੀ ਸ਼ੁਰੂ ਕਰਦੇ ਹਾਂ, ਰਿਸਕ ਨਹੀਂ ਲੈਣਾ ਹੈਗਾ ਬਿਲਕੁਲ ਵੀ,
ਰਿਸਕ ਨਹੀਂ ਆਪਾਂ ਲੈਂਦੇ ਕਿਸੇ ਤੋਂ, ਪੈਸਾ ਮਹੱਤਵ ਨਹੀਂ ਰੱਖਦਾ ਆਪਣੇ ਲਈ।
ਪੈਸਾ ਮਹੱਤਵ ਨਹੀਂ ਹੈ।
ਬੜੇ ਮੋੜਦੇ ਹਾਂ ਅਸੀਂ ਅੰਦਰੋਂ, ਹਰ ਵਾਰੀ ਦੋ ਚਾਰ ਕੇਸ ਐਸੇ ਹੁੰਦੇ ਆ, ਕਿਉਂਕਿ ਇੱਥੇ ਕਈ ਐਸੇ ਮਰੀਜ਼ ਆ ਜੀ ਉਹ ਖਾਂਦੇ ਸੀ, ਤਿੰਨ ਸਾਲ ਖਾਧੀ ਆ, ਸਾਨੂੰ ਕੋਈ ਫਰਕ ਨਹੀਂ ਪਿਆ, ਹੈ ਨਾ, ਇਹ ਸੋਚ ਕਰਕੇ ਉਹ ਛੱਡ ਦਿੰਦੇ ਆ।
ਹਾਂ, ਬਿਲਕੁਲ। ਮੈਂ ਨਾ ਇੱਕ ਉਹਨੇ ਮੈਡਮ ਆਉਣਗੇ, ਸ਼ਾਇਦ ਉਹ ਵੀ ਅੰਦਰ ਆਉਣਗੇ, ਉਹਨਾਂ ਨੇ ਇੱਕ ਗੱਲ ਕਹੀ, ਉਹ ਸਾਹਨੇਵਾਲ ਤੋਂ ਆਏ ਹੋਏ ਨੇ, ਉਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇਲਾਜ ਕਿਉਂ ਨਹੀਂ ਕਰਵਾਇਆ?
ਹੂੰ ਹੂੰ
ਉਹ ਕਹਿੰਦੇ ਕਿ ਪੈਸੇ ਨਹੀਂ ਸੀ ਸਾਡੇ ਕੋਲ, ਤਾਂ ਕਹਿੰਦੇ ਅਸੀਂ ਉਰੇ ਪਹੁੰਚੇ ਹਾਂ ਕਿ ਪੈਸੇ ਦੀ ਉਰੇ ਕਹਿੰਦੇ ਪ੍ਰਮੁੱਖ ਨਹੀਂ ਹੈਗਾ।
ਬਿਲਕੁਲ। ਪੈਸਾ ਅੱਜ ਦੇਖੋ ਹਰ ਬੰਦਾ ਕੀ ਹੈਗਾ ਨਾ, ਪੈਸਾ ਜਿਹੜਾ ਅੱਜ ਦਾ ਟਾਈਮ ਚੱਲ ਰਿਹਾ ਉਹ ਬਹੁਤ ਮਾੜਾ ਚੱਲ ਰਿਹਾ ਕੰਮਾਂ ਕਾਰਾਂ ਵੱਲੋਂ।
ਹੂੰ
ਜ਼ਰੂਰੀ ਨਹੀਂ ਵੀ ਹਰ ਬੰਦਾ ਪੈਸੇ ਵਾਲਾ ਹੀ ਆ, ਪੈਸੇ ਦੇ ਕਾਰਨ ਵੀ ਅੱਧੇ ਲੋਕ ਇਲਾਜ ਨਹੀਂ ਕਰਾ ਪਾ ਰਹੇ,
ਇਹ ਬਹੁਤ ਵੱਡਾ ਕਾਰਨ ਹੋ ਜਾਂਦਾ ਪੈਸੇ ਵਿੱਚ।
ਬਹੁਤ ਵੱਡਾ ਕਾਰਨ ਆ। ਕਈ ਤਾਂ ਐਸੇ ਮਰੀਜ਼ ਹੁੰਦੇ ਆ ਵੀ ਜਿਨ੍ਹਾਂ ਕੋਲੇ ਕਿਰਾਇਆ ਵੀ ਨਹੀਂ ਹੁੰਦਾ ਵਿਚਾਰਿਆਂ ਕੋਲੇ, ਦਵਾਈ ਲੈਣ ਦੀ ਤਾਂ ਬੜੀ ਦੂਰ ਦੀ ਗੱਲ ਆ,
ਹੂੰ ਉਹ ਤਾਂ ਬੜੀ ਮਤਲਬ ਦੂਰ ਦੀ ਗੱਲ ਹੋ ਜਾਂਦੀ ਹੈ।
ਦੂਰ ਦੀ ਗੱਲ ਆ। ਕਈ ਵਾਰੀ ਬਜ਼ੁਰਗਾਂ ਦਾ ਫੋਨ ਆਉਂਦਾ ਵੀ ਦਸ ਰੁਪਈਏ ਡੈਲੋ ਦੀ ਡੋਲੋ ਦੀ ਗੋਲੀ ਲੈਣ ਨੂੰ ਵੀ ਪੈਸਾ ਨਹੀਂ ਹੁੰਦਾ, ਵੀ ਦਰਦ ਨਾਲ ਹੀ ਸਾਰੀ ਰਾਤ ਨਿਕਲ ਜਾਂਦੀ ਹੈ।
ਇੰਨੇ ਮਾੜੇ ਹਾਲਾਤ ਵੀ ਵੇਖੇ ਨੇ।
ਬਿਲਕੁਲ।
ਤੁਹਾਡੇ ਕੋਲ ਤਾਂ ਫਿਰ ਵੱਖਰੇ ਵੱਖਰੇ ਮਰੀਜ਼ ਪਹੁੰਚਦੇ ਨੇ, ਤਾਂ ਫਿਰ ਮੈਂ ਮੈਂ ਤੁਹਾਨੂੰ ਸਿੱਧਾ ਪੁੱਛੂੰਗਾ, ਬਾਬਾ ਵੈਦ ਇਸ ਨੂੰ ਕਿਸ ਤਰੀਕੇ ਨਾਲ ਦੇਖਦਾ ਹੈ ਕਿ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਜਾਂ ਕਈ ਨਹੀਂ ਇਲਾਜ ਕਰਾਉਂਦੇ?
ਜਿਹੋ ਜਿਹਾ ਮਰੀਜ਼ ਹੁੰਦਾ ਨਾ, ਹੁਣ ਕਈ ਬਜ਼ੁਰਗ ਉਹਨਾਂ ਨੂੰ ਕਿਰਾਇਆ ਵੀ ਦੇ ਕੇ ਭੇਜਣਾ ਪੈਂਦਾ।
ਕਿਰਾਇਆ ਵੀ ਦੇ ਕੇ ਭੇਜਣਾ ਪੈਂਦਾ।
ਹਨਾ। ਹੁਣ ਇੱਕ ਆਉਂਦੇ ਆ ਜੋੜਾ, ਪਚੱਤਰ ਸਾਲ ਦੀ ਬੀਬੀ ਆ, ਪਚੱਤਰ ਕੁ ਸਾਲ ਦਾ ਹੀ ਬਾਪੂ ਆ, ਕਿਲ੍ਹਾ ਰਾਏਪੁਰ ਤੋਂ ਨਾ, ਉਹਨਾਂ ਦੇ ਔਲਾਦ ਨਹੀਂ ਹੈਗੀ। ਉਹਦਾ ਰੀਜ਼ਨ ਕੀ ਹੈ? ਹੁਣ ਉਹਨਾਂ ਨੂੰ ਪੈਨਸ਼ਨ ਹੀ ਮਿਲਦੀ ਹੈ।
ਕੱਲੀ ਪੈਨਸ਼ਨ ਮਿਲਦੀ।
ਪੰਦਰਾਂ ਪੰਦਰਾਂ ਸੌ।
ਹਾਂ।
ਉਹ ਤਿੰਨ ਹਜ਼ਾਰ 'ਚ ਤੁਸੀਂ ਦੱਸੋ ਗੁਜ਼ਾਰਾ ਹੁੰਦਾ? ਕਿਵੇਂ ਗੁਜ਼ਾਰਾ ਕਰਦੇ ਹੋਣਗੇ, ਸੋਚ ਕੇ ਦੇਖੋ ਤੁਸੀਂ।
ਬਿਲਕੁਲ।
ਪੰਦਰਾਂ ਸੌ ਰੁਪਈਏ ਦੇ ਵਿੱਚ ਇੱਕ ਬੰਦਾ ਆਪਣਾ ਜੀਵਨ ਸਰਵਾਈਵ ਕਰ ਸਕਦਾ? ਪੰਜਾਹ ਰੁਪਏ ਰੋਜ਼ ਨਾਲ ਖਾ ਸਕਦਾ ਰੋਟੀ, ਚਾਹੇ ਪਿੰਡ 'ਚ ਹੀ ਬੈਠਾ ਹੋਵੇ।
ਯਾਨੀ ਤੁਸੀਂ ਉਰੇ ਤੱਕ ਵੀ ਸੋਚ ਲੈਂਦੇ ਹੋ।
ਦੇਖੋ, ਇਨਸਾਨੀਅਤ ਨਾਤੇ ਤਾਂ ਆਪਾਂ ਨੂੰ ਸੋਚਣਾ ਹੀ ਪੈਣਾ ਨਾ।
ਹੂੰ।
ਪੈਸੇ ਨੇ ਕਿਹੜਾ ਨਾਲ ਜਾਣਾ।
ਬਿਲਕੁਲ।
ਕਈ ਵਾਰੀ ਕੀ ਹੁੰਦਾ, ਬੰਦਾ ਕਰੋੜ ਅਰਬਾਂ ਰੁਪਈਆ ਕਮਾ ਕੇ ਰੱਖ ਜਾਂਦਾ ਵੀ ਮੇਰੀ ਔਲਾਦ ਲਈ ਹੈ, ਔਲਾਦ ਥੋੜ੍ਹੇ ਜਿਹੇ ਚਿਰਾਂ 'ਚ ਹੀ ਫੂਕ ਦਿੰਦੀ ਹੈ।
ਹੂੰ।
ਕਈ ਬੰਦੇ ਕੁਛ ਵੀ ਨਹੀਂ ਕਮਾ ਕੇ ਜਾਂਦੇ, ਔਲਾਦ ਕਮਾ ਲੈਂਦੀ ਹੈ।
ਹੂੰ।
ਹਰ ਬੰਦੇ ਦੇ ਮੁਕੱਦਰਾਂ 'ਚ ਉਹਦੇ ਆਪਦੇ ਮੁਕੱਦਰ ਆ ਬੱਚਿਆਂ ਦੇ।
ਆਪਣੇ ਮੁਕੱਦਰ ਆ, ਬਿਲਕੁਲ।
ਸਮਝ ਗਏ? ਸਾਡੇ ਮੁਕੱਦਰ ਸਾਡੇ ਨਾਲ ਆ, ਬੱਚਿਆਂ ਦੇ ਮੁਕੱਦਰ ਬੱਚਿਆਂ ਨਾਲ ਆ। ਅਸੀਂ ਚਾਹੇ ਉਹਨਾਂ ਨੂੰ ਜਿੰਨਾ ਮਰਜ਼ੀ ਦੇ ਜਾਈਏ, ਜੋ ਉਹਨਾਂ ਦੇ ਮੁਕੱਦਰਾਂ 'ਚ ਹੋ ਜਾਣਾ।
ਹੁਣ ਉੱਠਦਾ ਨਹੀਂ। ਬਿਲਕੁਲ, ਤੁਸੀਂ ਕਰੋ, ਕੋਈ ਨਹੀਂ, ਮਰੀਜ਼ ਵੀ ਖੜੇ ਨੇ, ਬੜੀ ਦੂਰੋਂ ਦੂਰੋਂ ਪਹੁੰਚਦੇ ਨੇ। ਤੁਸੀਂ ਲੈ ਲਈ ਦਵਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਦਵਾਈ ਲਓ। ਹੋ ਗਿਆ।
ਕਿੰਨੇ ਮਹੀਨੇ ਹੋ ਗਏ ਦਵਾਈ ਖਾਂਦੀ ਨੂੰ?
ਆ ਦੂਜੀ ਵਾਰ ਆਏ।
ਹਾਂ,
ਦੂਜੀ ਵਾਰ
ਜਿਹੜਾ ਆਹ ਪਿਛਲੇ ਪਹਿਲਾਂ ਬੁੱਧਵਾਰ ਗਿਆ ਤੇ ਪਹਿਲਾਂ ਜਿਹੜਾ ਬੁੱਧਵਾਰ
ਆ ਦੂਜੀ ਵਾਰ ਆਏ।
ਅੱਛਾ, ਦੂਜੀ ਵਾਰ ਹਲੇ ਆਏ ਹੋ। ਹਾਂ, ਸ਼ੁਰੂਆਤ ਦੇ ਵਿੱਚ।
ਚੌਦਾਂ ਪੰਦਰਾਂ ਦਿਨ ਹੋਏ।
ਬਿਲਕੁਲ। ਚਲੋ, ਦਵਾਈ ਲੈ ਲਈ ਤੁਸੀਂ? ਬਿਲਕੁਲ, ਤੁਸੀਂ ਵੀ ਦੇਖ ਸਕਦੇ ਹੋ, ਮੈਂ ਕੈਮਰਾਮੈਨ ਭਰਾ ਨੂੰ ਵੀ ਕਹੂੰਗਾ ਬਾਹਰ ਜਿਵੇਂ ਇਕੱਠ ਇਕੱਠ ਬਹੁਤ ਜ਼ਿਆਦਾ ਹੁੰਦਾ ਹੈ ਤੇ ਆਪਾਂ ਗੱਲ ਵੀ ਜਿਹੜੀ ਹੈ ਅੱਗੇ ਕਰਦੇ ਹਾਂ। ਮੈਂ ਮੇਰੀ ਗੱਲ ਦਿਮਾਗ ਦੇ ਵਿੱਚ ਸਭ ਤੋਂ ਅਹਿਮ ਸਵਾਲ ਆਉਂਦਾ ਆ, ਕੀ ਪਰਹੇਜ਼, ਕਿੱਡੀ ਲੰਬੀ ਦਵਾਈ ਖਾਣੀ ਪਊਗੀ, ਕਿੰਨਾ ਟਾਈਮ ਖਾਣੀ ਪਊਗੀ? ਕਿਤੇ ਉਹੀ ਗੱਲ ਨਾ ਹੋਵੇ ਕਿ ਜਿਵੇਂ ਹੋਰ ਦਵਾਈਆਂ ਸਾਰੀ ਉਮਰ ਖਾਣੀਆਂ ਪੈਣੀਆਂ, ਕਿਤੇ ਬਾਬਾ ਵੈਦ ਦੀ ਵੀ ਦਵਾਈ ਸਾਰਾ ਦਿਨ ਉਮਰ ਖਾਣੀ ਪਵੇ।
ਨਹੀਂ, ਜ਼ਿਆਦਾਤਰ ਨਾ ਸਾਡਾ ਮਰੀਜ਼ ਆ ਜਿਹੜੇ ਸੱਤ ਤੋਂ ਅੱਠ ਮਹੀਨੇ ਦੇ ਵਿੱਚ ਲਗਭਗ ਫਰਕ ਹੋਣ ਲੱਗ ਜਾਂਦੇ ਨੇ, ਹੋ ਜਾਂਦੇ ਨੇ।
ਹਾਂ, ਹੋ ਜਾਂਦੇ ਨੇ,
ਹੁਣ ਇਹਨਾਂ ਦੇ ਮੇਰੇ ਖਿਆਲ ਛੇ ਸੱਤ ਮਹੀਨੇ ਹੋ ਗਏ ਦਵਾਈ ਖਾਂਦਿਆਂ ਨੂੰ।
ਹਾਂ
ਇਹਨਾਂ ਦੀ ਵੀ ਕੰਡੀਸ਼ਨ, ਇਹਨਾਂ ਦੇ ਹਾਰਟ 'ਤੇ ਬੜੀ ਪੇਨ ਹੁੰਦੀ ਸੀ ਜਦੋਂ ਚੱਲਦੇ ਸੀਗੇ।
ਹਾਂ।
ਇਹਨਾਂ ਦੇ ਛੇ ਸੱਤ ਮਹੀਨੇ ਹੋ ਗਏ, ਬਸ ਮਹੀਨੇ ਦੋ ਮਹੀਨੇ ਤੱਕ ਇਹਨਾਂ ਦੀ ਦਵਾਈ ਘਟਾ ਕੇ ਐਲੋਪੈਥੀ ਲੈ ਰਹੇ ਹੁਣ ਕੋਈ?
ਹੁਣ ਤੁਸੀਂ ਦਵਾਈ ਲੈ ਰਹੇ ਹੋ?
ਨਹੀਂ, ਮੈਂ ਬਾਹਰੋਂ ਕੋਈ ਨਹੀਂ ਲੈ ਰਿਹਾ।
ਕੋਈ ਨਹੀਂ।
ਬਸ ਕੱਲੀ ਇਹਨਾਂ ਦੀ ਦਵਾਈ ਖਾ ਰਹੇ ਹੋ?
ਹਾਂਜੀ, ਇਹੀ।
ਐ ਐ ਮੈਂ ਮੈਂ ਤੁਹਾਨੂੰ ਇੱਕ ਮੈਂ ਮੈਂ ਪੁੱਛ ਸਕਦਾ? ਬਿਲਕੁਲ ਬਿਲਕੁਲ, ਮੈਨੂੰ ਇੱਕ ਜਵਾਬ ਦਿਓ, ਸਹੀ ਸਹੀ ਜਵਾਬ ਦੇਣਾ।
ਬਿਲਕੁਲ ਪੁੱਛੋ।
ਮਹਿੰਗੀ ਕਿੰਨੀ ਕਾ ਦਵਾਈ?
ਮਹਿੰਗੀ?
ਹੂੰ,
ਮਹਿੰਗੀ ਤਾਂ ਬਹੁਤ ਹੈ,
ਬਹੁਤ ਜ਼ਿਆਦਾ।
ਬਹੁਤ ਵੀ ਹੈ ਤਾਂ ਨਹੀਂ ਵੀ ਹੈ, ਇਹ ਤਾਂ ਕੋਈ ਕਹਿਣ ਦਾ ਕੋਈ ਗੱਲ ਨਹੀਂ ਹੈ।
ਜੇ ਠੀਕ ਹੋ ਰਹੇ ਹੋ ਤਾਂ ਸਸਤੀ ਆ।
ਦੇਖੋ, ਜੇ ਤਾਂ ਆਰਾਮ ਆ ਜਾਊਗਾ ਫਿਰ ਤਾਂ ਕੋਈ ਸ- ਮਹਿੰਗੀ ਨਹੀਂ ਹੈ।
ਹਾਂ,
ਤੋਂ ਪਹਿਲਾਂ ਮੈਂ ਅੰਗਰੇਜ਼ੀ ਦਵਾਈ ਬਹੁਤ ਖਾ ਚੁੱਕਿਆ ਹਾਂ।
ਖਾ ਚੁੱਕੇ ਹੋ।
ਹਾਂਜੀ, ਤੇ ਚੰਡੀਗੜ੍ਹ ਤੋਂ ਵੀ ਮੈਂ ਤਿੰਨ ਮਹੀਨੇ ਦਵਾਈ ਖਾਧੀ ਹੈ।
ਹਾਂ,
ਉਹਦੇ ਤੋਂ ਤਾਂ ਬਹੁਤ ਫਰਕ ਹੈ ਵੈਸੇ, ਦਵਾਈ ਦੇ ਰੇਟ ਦੇ ਵਿੱਚ ਵੀ ਤੇ ਉੱਧਰ ਵੀ ਹੈ।
ਬਹੁਤ ਫਰਕ ਹੈ।
ਹਾਂਜੀ।
ਰੇਟ ਦੇ ਵਿੱਚ।
ਰੇਟ ਦੇ ਵਿੱਚ ਵੀ ਫਰਕ ਹੈ, ਘੱਟ ਹੈ।
ਹੁਣ ਮੈਨੂੰ ਸੱਚੀ ਦੱਸੋ ਕਿ ਕਿੰਨਾ ਸਮਾਂ ਹੋਇਆ ਤੁਹਾਨੂੰ ਦਵਾਈ ਖਾਂਦੇ ਨੂੰ? ਸੱਤ ਮਹੀਨੇ?
ਮੈਨੂੰ ਸੱਤਵਾਂ ਮਹੀਨਾ ਚੱਲ ਰਿਹਾ।
ਸੱਤਵਾਂ ਸੱਤ ਮਹੀਨੇ ਹੋ ਗਏ।
ਸੱਤਵਾਂ ਮਹੀਨਾ ਹੋ ਹੀ ਗਿਆ ਪੂਰਾ। ਹੋ ਗਏ।
ਕਿੰਨਾ ਕੁ ਫਰਕ ਆ ਜਦੋਂ ਪਹਿਲੀ ਵਾਰ ਉਰੇ ਪਹੁੰਚੇ ਸੀ ਤੇ ਹੁਣ ਚ ਆਪਸ ਚ?
ਪਹਿਲੀ ਵਾਰ ਜਦੋਂ ਮੈਂ ਆਇਆ ਸੀਗਾ ਤੇ ਹੁਸ਼ਿਆਰਪੁਰ ਤੋਂ ਸਵਿੰਗ ਹਸਪੀਟਲ ਦੇ ਵਿੱਚੋਂ ਚੈੱਕ ਕਰਵਾਇਆ ਸੀਗਾ, ਤੇ ਉੱਥੇ ਮੇਰੇ ਹਾਰਟ ਜਿਹੜਾ ਸੀਗਾ ਤੇ ਵੀਹ ਤੋਂ ਪੱਚੀ ਪਰਸੈਂਟ ਦੱਸ ਰਿਹਾ ਸੀਗਾ
ਹਾਂ ਕਿ ਪੰਪ ਚੱਲਦਾ।
ਪੰਪ ਚੱਲਦਾ ਹੈ।
ਹੂੰ।
ਉਹ ਕਹਿੰਦੇ ਤੁਸੀਂ ਕੰਟ ਪਾ ਲਓ।
ਅੱਛਾ, ਸਟੰਟ ਪਵਾ ਲਓ ਹੈ।
ਹਾਂ, ਮੈਂ ਕਿਹਾ ਮੈਂ ਕੰਟ ਪਾਉਣੇ ਨਹੀਂ ਗੇ।
ਹਾਂ, ਕਿ ਸਟੰਟ ਪਵਾਉਣਾ ਨਹੀਂ। ਹਾਂ।
ਨਹੀਂ ਪਾਉਣੇ ਨਹੀਂ। ਤੇ ਫਿਰ ਮੈਨੂੰ ਉੱਥੋਂ ਪਤਾ ਲੱਗਾ ਕਿ ਚੰਡੀਗੜ੍ਹ ਦਵਾਈ ਦਿੰਦੇ ਆ।
ਹਾਂ।
ਉੱਥੇ ਹੀ ਗਿਆ, ਉੱਥੋਂ ਤਿੰਨ ਕੁ ਮਹੀਨੇ, ਤਿੰਨ ਚਾਰ ਮਹੀਨੇ ਉੱਥੇ ਦਵਾਈ ਖਾਧੀ ਹੈ।
ਹੂੰ।
ਪਰ ਉੱਥੇ ਮੈਨੂੰ ਕੋਈ ਇੰਨਾ ਫਰਕ ਨਹੀਂ ਪਿਆ, ਵੈਸੇ ਠੀਕ ਰਿਹਾ ਵੈਸੇ।
ਹਾਂ।
ਉਹ ਤੋਂ ਬਾਅਦ ਮੇਰੇ ਸੈੱਲ ਘਟਣੇ ਸ਼ੁਰੂ ਹੋ ਗਏ ਸੀ, ਬਹੁਤ ਜ਼ਿਆਦਾ ਘਟਣੇ ਲੱਗੇ। ਕਈ ਘਟਣੇ ਗਏ ਪੂਰੇ ਹੋ ਜਾਂਦੇ, ਕਈ ਘਟਣੇ ਪੂਰੇ ਹੋ ਜਾਂਦੇ ਰਹੇ।
ਹਾਂ।
ਇਹ ਨਹੀਂ ਮੈਨੂੰ ਪਤਾ ਲੱਗਿਆ ਦਵਾਈ ਦੇ ਨਾਲ ਜਾਂ ਜੋ ਅੰਗਰੇਜ਼ੀ ਦਵਾਈ ਖਾਂਦੇ ਉਹਦੇ ਨਾਲ ਤੇ ਕੀ ਹੋਇਆ ਕੀ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਮੈਨੂੰ ਇਹਨਾਂ ਦਾ ਪਤਾ ਲੱਗਿਆ ਸੀਗਾ, ਇੱਥੇ ਆਇਆ।
ਹਾਂ।
ਇੱਥੋਂ ਦਵਾਈ ਮੈਨੂੰ ਸੱਤ ਮਹੀਨੇ ਹੋ ਗਏ ਤੇ ਕੋਈ ਖਾਂਦੇ ਨੂੰ।
ਤੇ ਹੁਣ?
ਹੁਣ ਹਾਰਡ ਪੈਂਤੀ ਪਿੱਛੇ ਪਿਛਲੇ ਮਹੀਨੇ ਚੈੱਕ ਕਰਵਾਇਆ ਤੇ ਪੈਂਤੀ ਪਰਸੈਂਟ ਤੇ ਪਹੁੰਚਿਆ ਸੀਗਾ।
ਪਹੁੰਚ ਗਿਆ ਸੀਗਾ।
ਹਾਂਜੀ।
ਫਿਰ ਵੀ ਬਹੁਤ ਆ, ਕਿਸੇ ਕਿਤੇ ਆਪਰੇਟ ਕਰਾਉਂਦੇ ਫਿਰਦੇ ਸਰੀਰ।
ਇਹਦੇ ਨਾਲ ਮੈਨੂੰ ਕੋਈ ਤਕਲੀਫ ਕੋਈ ਨਹੀਂ ਸੀ ਪਹਿਲਾਂ ਵੀ, ਹੁਣ ਵੀ ਕੋਈ ਤਕਲੀਫ ਨਹੀਂ।
ਹੁਣ ਵੀ ਕੋਈ ਤਕਲੀਫ
ਕੋਈ ਤਕਲੀਫ ਨਹੀਂ। ਪੂਰਾ ਕੰਮ ਕਰਦਾ ਘਰ ਦਾ ਵੀ ਤਾਂ ਆਪਣਾ ਵੀ ਜੋ ਵੀ ਹੈ।
ਹਾਂ, ਉਹ ਸਾਰੀ ਗੱਲਬਾਤ ਹੋ ਜਾਂਦੀ ਹੈ।
ਪੂਰਾ ਕਰਦਾ ਮੈਂ ਕੰਮ।
ਬਿਲਕੁਲ, ਜਿਵੇਂ ਇੰਨਾ ਫਰਕ ਪੈਣਾ ਦਸ ਪਰਸੈਂਟ ਤੋਂ ਉੱਪਰ, ਯਾਨੀ ਜਦੋਂ ਗੱਡੀ ਚੱਲ ਜਾਂਦੀ ਹੈ ਫਿਰ ਉੜਦੀ ਰੁੜਦੀ ਗਾਂਹ ਗਾਂਹ ਨੂੰ ਹੀ ਜਾਈ ਜਾਂਦੀ ਹੁੰਦੀ ਆ। ਹੁਣ ਜਿਵੇਂ ਪੱਚੀ ਤੋਂ ਪੈਂਤੀ ਹੋ ਗਿਆ, ਪੈਂਤੀ ਤੋਂ ਹੁਣ ਗਾਂਹ ਵਧੂਗਾ।
ਜਿਹੜੇ ਕੁਰੂਕਸ਼ੇਤਰ ਵਾਲੇ ਭੈਣ ਜੀ ਹੈ ਨਾ, ਜਿਨ੍ਹਾਂ ਨੇ ਕੁਰੂਕਸ਼ੇਤਰ ਹਸਪੀਟਲ ਬਣਾ ਕੇ ਦਿੱਤਾ, ਤੁਸੀਂ ਪੁਰਾਣੀ ਵੀਡੀਓ ਚੈੱਕ ਕਰਕੇ ਦੇਖਿਓ, ਉਹਨਾਂ ਦਾ ਬਾਰਾਂ ਤੋਂ ਪੰਦਰਾਂ ਪਰਸੈਂਟ ਹੀ ਹਾਰਟ ਸੀਗਾ।
ਬਾਰਾਂ ਤੋਂ ਪੰਦਰਾਂ
ਪੰਦਰਾਂ ਪਰਸੈਂਟ ਉਹਨਾਂ ਕੋਲੇ ਰਿਪੋਰਟਾਂ ਨੇ। ਫਿਰ ਉਹਨਾਂ ਨੂੰ ਡਾਕਟਰਾਂ ਨੇ ਜਦੋਂ ਜਵਾਬ ਦੇਤਾ ਵੀ ਘਰੇ ਹੀ ਚਲੇ ਜਾਓ, ਹੁਣ ਕੰਮ ਨਹੀਂ ਹੋਣਾ ਤੁਹਾਡਾ, ਹੂੰ।
ਸੇਵਾ ਕਰ ਲਓ।
ਤੇ ਹੁਣ ਉਹ ਦੇਖੋ ਚੰਗੇ ਭਲੇ ਫਿਰਦੇ ਆ, ਜਦੋਂ ਆਉਂਦੇ ਆ ਉੱਥੇ ਐਂ ਲੱਗਦਾ ਹੁੰਦਾ ਜਿਵੇਂ ਮੈਰਿਜ ਪੈਲੇਸ 'ਚ ਫਿਰਦੇ ਹੁੰਦੇ ਆ ਨਾ, ਤਿਆਰ ਵੈਰ ਹੋ ਕੇ। ਸਾਰਾ ਹਸਪੀਟਲ ਹੀ ਉਹਨਾਂ ਨੇ ਤਿਆਰ ਕਰਕੇ ਦਿੱਤਾ।
ਉਹਨਾਂ ਨੇ ਤਿਆਰ ਕਰਕੇ।
ਹੁਣ ਦਸੂਹੇ ਜਿਹੜਾ ਕਰਕੇ ਦੇ ਰਹੇ ਆ, ਉਹ ਵੀ ਬਾਪੂ ਉੱਥੇ ਇੱਕ ਹਰਿਆਣਾ ਪਿੰਡ ਆ ਗੜਦੀਵਾਲ ਕੋਲੇ ਹਨਾ, ਸਾਰੀ ਫੈਮਿਲੀ ਉਹਨਾਂ ਦੀ ਬਾਹਰ ਆ, ਉਹਨਾਂ ਨੇ ਆਪਾਂ ਨੂੰ ਦਸੂਹੇ ਲੈ ਕੇ ਦਿੱਤਾ, ਨਾਲੇ ਤਿਆਰ ਕਰਕੇ ਦਿੱਤਾ।
ਹੂੰ, ਤਿਆਰ ਕਰਕੇ ਦਿੱਤਾ, ਜਾਣੀ ਐਦਾਂ ਵੀ ਹੁੰਦਾ ਹੈ ਜਿਵੇਂ ਸ਼ੁਕਰੀਆ ਅਦਾ ਕਰਨ ਦਾ ਇੱਕ ਤਰੀਕਾ ਵੀ ਹੋ ਜਾਂਦਾ ਹੈ।
ਹਾਂ, ਉਹ ਕਹਿੰਦੇ ਵੀ ਚਲੋ ਸਾਡੇ ਨਾਲ ਅਸੀਂ ਜੇ ਲਾ ਵੀ ਦੇਵਾਂਗੇ ਪੈਸੇ ਤਾਂ ਉਧਰ ਕਿੰਨੀ ਦੁਨੀਆ ਠੀਕ ਹੋ ਜਾਣੀ,
ਕਿੰਨੀ ਦੁਨੀਆ ਠੀਕ ਹੋ ਜੂਗੀ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਵੀ ਵੇਖ ਸਕਦੇ ਹੋ ਕਿ ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ ਉਹਨਾਂ ਸਵਾਲਾਂ ਦੇ ਜਵਾਬ ਲੈਣੇ ਤਾਂ ਇਸ ਦਿੱਤੇ ਗਏ ਮੋਬਾਈਲ ਨੰਬਰ ਤੇ ਕਾਲ ਜ਼ਰੂਰ ਕਰਨਾ। ਰਹਿਮਤ ਟੀਵੀ ਨਾਲ ਜੁੜੇ ਰਹੋ। ਆ ਬਾਈ ਜੀ ਵੀ ਕਾੜਾ ਪੀ ਰਹੇ ਨੇ ਜੀ, ਇਹ ਕਹਿੰਦੇ ਵੀ ਵਾਰ ਪੀਣ ਲੱਗੇ ਹੋ ਕਾੜਾ?
ਕਮਾਲ ਹੋ ਗਈ,
ਇਹ ਕਮਾਲ ਹੋ ਗਈ, ਹੁਣ ਤਾਂ ਪੁੱਛ ਕੇ ਗਏ ਹੋ।
ਕਮਾਲ ਹੋ ਗਏ ਆ, ਉਹ ਛੇ ਮਹੀਨੇ ਹੋ ਗਏ ਪੀਂਦਿਆਂ ਨੂੰ।
ਲੈ
ਹੋਰ ਕੀ, ਛੇ ਮਹੀਨੇ ਹੋ ਗਏ।
ਠੀਕ ਆ ਹੁਣ ਜਮੀ?
ਹਾਂ, ਹੋਰ ਠੀਕ।
ਛੇ ਮਹੀਨੇ 'ਚ ਸਵਾਦ ਸਬੂਤ ਦਾ ਫਰਕ ਪੈਂਦਾ ਕੋਈ?
ਬਿਲਕੁਲ, ਨਹੀਂ ਤਾਂ ਫਿਰ ਛੇ ਮਹੀਨੇ ਕਾਹਦੇ ਆਉਣਾ ਸੀਗਾ।
ਹਾਂ, ਫਰਕ ਤਾਂ
ਬਿਲਕੁਲ ਫਰਕ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਜੇ ਲੋਕਾਂ ਨੂੰ ਫਰਕ ਪੈ ਰਹੇ ਨੇ, ਤੁਸੀਂ ਆਪ ਆ ਕੇ ਵੀ ਖੁਦ ਜਿਹੜੀ ਆ ਪਹਿਲਾਂ ਜਾਂਚ ਪੜਤਾਲ ਕਰੋ, ਫਿਰ ਉਰੇ ਪਹੁੰਚੋ। ਅਸੀਂ ਕਿਸੇ ਵੀ ਚੀਜ਼ ਦਾ ਸਮਰਥਨ ਜਾਂ ਉਹਦੇ ਵਿਰੋਧ ਦੇ ਵਿੱਚ ਨਹੀਂ ਗੱਲ ਕਰ ਰਹੇ। ਅਸੀਂ ਗੱਲ ਕਰ ਰਹੇ ਹਾਂ ਕਿ ਜੇ ਤੁਹਾਨੂੰ ਫਰਕ ਲੱਗਦਾ, ਤੁਹਾਡੇ ਸਵਾਲਾਂ ਦੇ ਜਵਾਬ ਤੁਹਾਨੂੰ ਜੇ ਮਿਲਦੇ ਨੇ, ਫਿਰ ਤੁਸੀਂ ਆਪਣੀ ਕੋਈ ਵੀ ਦਵਾਈ ਜਾਂ ਕਿਸੇ ਵੀ ਜੜੀ ਬੂਟੀ ਦਾ ਸੇਵਨ ਕਰ ਸਕਦੇ ਹੋ। ਤਦ ਤੱਕ ਲਈ ਜੁੜੇ ਰਹੋ ਰਹਿਮਤ ਟੀਵੀ ਦੇ ਨਾਲ। ਮੈਨੂੰ ਯਾਨੀ ਹਰਵਿੰਦਰ ਕਰਨ ਦੋ ਇਜਾਜ਼ਤ, ਧੰਨਵਾਦ।